ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪਹੁੰਚੇ ਹਾਂ ਜੀ ਅੱਜ ਸਾਡੇ ਰੋਪੜ ਤੋਂ ਜਿਹੜਾ ਕੁਰਾਲੀ ਰੋਡ ਦੇ ਉੱਪਰ ਪਿੰਡ ਪੈਂਦਾ ਜੀ ਸਿੰਘ ਭਗਵੰਤਪੁਰਾ, ਭਗਵੰਤਪੁਰਾ ਸਾਈਡ ਪਰ ਪੈਂਦਾ ਤੇ ਇਹ ਪਿੰਡ ਹੈਗਾ ਜੀ ਸਿੰਘ। ਸਿੰਘ ਦੇ ਵਿੱਚ ਮੈਂ ਜਾਣਕਾਰ ਤਾਂ ਪੁਰਾਣਾ ਹੈਗਾ ਇਹ ਮਿੱਤਰ ਦਾ, ਪਰ ਜਾਣੀ ਇਹ ਮਿੱਤਰ ਹੁਣ ਮੈਨੂੰ ਵੀਡੀਓ ਦੇ ਜ਼ਰੀਏ ਇਹਨਾਂ ਨੇ ਮੈਨੂੰ ਕਾਲ ਕੀਤੀ। ਮੈਂ ਪਿੱਛੇ ਜੇ ਇੱਕ ਧੂਰੀ ਜਾ ਕੇ ਜਦੋਂ ਸਮਾਨ ਦੇਖ ਕੇ ਆਇਆ ਸੀਗਾ, ਤਾਂ ਉਹਦੇ ਸਬੰਧ ਦੇ ਵਿੱਚ ਉੱਥੇ ਮੈਂ ਕੋਈ ਸਮਾਨ ਜਿਹੜਾ ਪਸੰਦ ਕੀਤਾ ਸੀਗਾ, ਉਹਦੇ ਵਿੱਚ ਕੁਛ ਭਾਜੀ ਨੇ ਮੈਨੂੰ ਕੁਛ ਹੋਰ ਐਡ ਕਰਨ ਵਾਸਤੇ ਕਿਹਾ ਸੀਗਾ ਤੇ ਗੱਲਬਾਤ ਦੱਸੀ ਸੀ ਵੀ ਭਾਜੀ ਤੁਸੀਂ ਐਦਾਂ ਨਾ ਕਰਿਓ, ਇਹ ਕਰਿਓ, ਉਹ ਕਰਿਓ। ਮੈਂ ਪੁੱਛਿਆ, ਮੈਂ ਕਿਹਾ ਵੀ ਤੁਸੀਂ, ਇਹ ਕਹਿੰਦੇ ਵੀ ਮੈਂ ਵੀ ਬੜਾ ਲੰਬੇ ਸਮੇਂ ਤੋਂ ਪੋਲਟਰੀ ਫਾਰਮ ਦਾ ਕੰਮ ਕੀਤਾ ਹੋਇਆ, ਵੀ ਮੈਂ ਵੀ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦਾ, ਵੀ ਬਾਕੀ ਮਰਜ਼ੀ ਤੁਹਾਡੀ ਆਪਣੀ ਹੈਗੀ ਆ। ਤਾਂ ਅੱਜ ਸਬੱਬ ਬਣ ਗਿਆ। ਕਈ ਦਿਨਾਂ ਦਾ ਮੈਂ ਪਲਾਨ ਕਰ ਰਿਹਾ ਸੀ ਵੀ ਜਾਵਾਂ, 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 ਪਰ ਅੱਜ ਟਾਈਮ ਥੋੜ੍ਹਾ ਸ਼ਾਮ ਹੋ ਗਈ ਆਉਂਦੇ ਆਉਂਦੇ। ਅੱਜ ਭਗਵੰਤ ਮਾਨ ਸਾਹਿਬ ਬੇਲਾ ਚੌਂਕ ਦੇ ਵਿੱਚ ਆਏ ਹੋਏ ਸੀਗੇ ਜੀ। ਸਾਡੇ ਰੋਪੜ ਦੇ ਵਿੱਚ ਇੱਕ ਸ਼ੋਅ ਸੀਗਾ, ਥੋੜ੍ਹਾ ਜਿਹਾ ਰੋਡ ਸ਼ੋਅ ਕਰਨਾ ਸੀਗਾ ਮਲਵਿੰਦਰ ਸਿੰਘ ਕੰਗ ਜੀ ਦੇ ਹੱਕ ਦੇ ਵਿੱਚ। ਪਹਿਲਾਂ ਉੱਥੇ ਆ ਗਏ, ਉਸ ਤੋਂ ਬਾਅਦ ਵਿੱਚ ਟਾਈਮ ਕੱਢ ਕੇ ਹੁਣ ਵੀਰ ਦੇ ਕੋਲ ਪਹੁੰਚੇ ਆਪਾਂ ਇੱਥੇ। ਤੇ ਹੁਣ ਕੁਛ ਥੋੜ੍ਹੀ ਜਿਹੀ ਕੁ ਜਾਣਕਾਰੀ ਲਵਾਂਗੇ ਤੇ ਕੰਮ ਬਾਰੇ ਵੀ ਇਹਨਾਂ ਤੋਂ ਪੁੱਛਾਂਗੇ ਆਪਾਂ ਵੀ ਕਿੱਦਾਂ ਦਾ ਕੰਮ ਹੈ ਤੇ ਵੀ ਸਾਨੂੰ ਬੈਨੀਫਿਟ ਰਹੂਗਾ ਕਿ ਨਹੀਂ। ਇਹਨਾਂ ਦੇ ਕੋਲ ਤਿੰਨ ਮੰਜ਼ਲਾ ਇਹ ਪ੍ਰੋਜੈਕਟ ਹੈਗਾ ਜੀ ਖੜਾ ਸਾਰੇ ਦਾ ਸਾਰਾ। ਤੇ ਉਸ ਤੋਂ ਬਾਅਦ ਇੱਕ ਇਹਨਾਂ ਨੇ ਈਸੀ ਸ਼ੈੱਡ ਤਿਆਰ ਕੀਤਾ ਉਹ ਪਰਲੇ ਪਾਸੇ, ਈਸੀ ਸ਼ੈੱਡ ਹੈ ਜਿਹੜਾ, ਤੇ ਉਹਦਾ ਦੇਖਣਾ ਮੈਂ ਉਹ ਪ੍ਰੋਜੈਕਟ ਹੈ ਜਿਹੜਾ ਵੀ ਮੈਂ ਉਹੋ ਜਿਹਾ ਪ੍ਰੋਜੈਕਟ ਤਿਆਰ ਕਰਨ ਨੂੰ ਫਿਰਦਾ ਸੀਗਾ ਪਹਿਲਾਂ। ਤੇ ਹੁਣ ਦੇਖਦੇ ਹਾਂ ਆਪਾਂ ਸਾਰੀ ਗੱਲਬਾਤ ਭਾਜੀ ਨਾਲ ਕਰਕੇ ਵੀ ਕਿੱਦਾਂ ਹੋ ਸਕਦਾ ਤੇ ਕਿੰਨਾ ਕੁ ਬੈਨੀਫਿਟ ਹੈ ਕੰਮ ਦੇ ਵਿੱਚ। ਤੇ ਤੁਹਾਨੂੰ ਵੀ ਇਹ ਵੀਡੀਓ ਦੇ ਜ਼ਰੀਏ ਕੁਝ ਪਤਾ ਲੱਗੂਗਾ ਬਈ ਆਪਾਂ ਕਈ ਦਫਾ ਐਂ ਹੋ ਜਾਂਦਾ ਵੀ ਆਪਾਂ ਗੌਰਮੈਂਟਾਂ ਤੋਂ ਨੌਕਰੀਆਂ ਮੰਗੀ ਜਾਂਦੇ, ਨੌਕਰ ਬਣਨ ਦੀ ਜਗ੍ਹਾ ਮਾਲਕ ਬਣਨੇ ਵਾਲੀ ਕੋਈ ਫੀਲਿੰਗ ਵੀ ਲੈਣੀ ਚਾਹੀਦੀ ਆਪਾਂ ਨੂੰ। ਸੋ ਮਾਲਕ ਬਣਨੇ ਵਾਲੀ ਫੀਲਿੰਗ ਇਹੋ ਜਿਹੇ ਕੰਮ ਤੋਰ ਕੇ ਹੋਰ ਵੀ ਬਹੁਤ ਸਾਰੇ ਪ੍ਰਕਾਰ ਦੇ ਕੰਮ ਹੈਗੇ ਨੇ ਜਿਹੜੇ ਆਪਾਂ ਕਰ ਸਕਦੇ ਹਾਂ ਆਪਣੀ ਲਾਈਫ ਦੇ ਵਿੱਚ। ਕਿਸੇ ਕੋਲ ਜਗ੍ਹਾ ਨਹੀਂ ਹੁੰਦੀ ਤਾਂ ਹੋਰ ਵੀ ਹੈਗੇ ਕੰਮ, ਕੋਈ ਘੱਟ ਖੇਤੀ ਦੇ ਨਾਲ ਵੱਧ ਪੈਸਾ ਕਮਾ ਲੈਂਦਾ, ਅਲੱਗ-ਅਲੱਗ ਤਕਨੀਕਾਂ ਦੇ ਨਾਲ, ਕਹਿਣ ਦਾ ਭਾਵ। ਸੋ ਹੁਣ ਇੱਥੇ ਪਹੁੰਚੇ ਆਪਾਂ ਭਾਜੀ ਦੇ ਕੋਲ ਤੇ ਵੀਰ ਨੂੰ ਵੀ ਮਿਲਾਉਂਦੇ ਆਪਾਂ ਤੁਹਾਨੂੰ, ਤੇ ਨਾਲੇ ਇੱਥੇ ਦਾ ਸਾਰਾ ਪ੍ਰੋਸੈਸ ਹੈ ਜਿਹੜਾ ਕਿਵੇਂ ਚੱਲਦਾ ਇਹਨਾਂ ਦਾ, ਉਹਦੇ ਬਾਰੇ ਵੀ ਜਾਣਕਾਰੀ ਆਪਾਂ ਹਾਸਲ ਕਰਾਂਗੇ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਕਿਉਂਕਿ ਇਹ ਜਿਹੜੀ ਵੀਡੀਓ ਇੱਕ ਫਾਰਮਰ ਦੇ ਲਈ ਲਾਹੇਵੰਦ ਹੋ ਸਕਦੀ ਹੈ। ਕੀ ਪਤਾ ਕਿਹਦਾ ਮੂਡ ਕਦੋਂ ਕਿੱਧਰ ਨੂੰ ਬਣ ਜੇ ਤੇ ਕਿਵੇਂ ਐਪਰੀਸ਼ੀਏਟ ਹੋ ਜਾਵੇ ਬੰਦੇ, ਹੈ ਨਾ। ਤਾਂ ਮਿਲਾਉਂਦੇ ਜੀ ਆਪਾਂ ਇਹ ਸਾਡੇ ਨੀਟੂ ਭਾਜੀ ਸੁਰਤਾਂਪੁਰ ਤੋਂ। ਸਤਿ ਸ੍ਰੀ ਅਕਾਲ ਬੁਲਾ ਦਿਓ ਬਾਬਾ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਵੀ ਕਦੇ ਕਦੇ ਆਉਂਦਾ ਹੁੰਦਾ ਜੀ ਵੀਡੀਓ ਦੇ ਵਿੱਚ, ਤਾਂ ਕਰਕੇ ਇਹਨੂੰ ਪਤਾ ਨਹੀਂ ਲੱਗਦਾ। ਹੋਰ ਭਾਜੀ?
ਵਧੀਆ ਜੀ।
ਹੋਰ ਠੀਕ ਠਾਕ ਹੋ?
ਵਧੀਆ, ਵਧੀਆ ਇੱਕਦਮ।
ਹਾਂ, ਅੱਜ ਤੁਹਾਡਾ ਅਸੀਂ ਕੰਮ ਛਡਾਤਾ ਵੈਸੇ, ਹੈ ਨਾ?
ਨਾ ਨਾ, ਕੋਈ ਨਹੀਂ, ਵਿਹਲੇ ਆਪਾਂ, ਕੰਮ ਲੱਗੇ ਬੰਦੇ ਕਰਨ।
ਕੰਮ ਬੰਦੇ ਲੱਗੇ ਵੇ ਕੰਮ। ਹਾਂ, ਟਰੈਕਟਰ ਲਈ ਫਿਰਦੇ ਤੇ ਮੈਂ ਤਾਂ ਕਰਕੇ ਕਹਿ ਰਿਹਾ ਹਾਂ।
ਪੱਖੇ ਪਏ ਸੀ ਸਾਹਮਣੇ ਫਾਰਮ 'ਚ।
ਅੱਛਾ।
ਸਾਹਮਣੇ ਫਾਰਮ ਹੈ ਆਪਣਾ।
ਇੱਕ ਹੋਰ ਹੈ?
ਉਹ ਆਪਣਾ ਦੋਸਤ ਦਾ ਸਾਹਮਣੇ ਫਾਰਮ।
ਅੱਛਾ, ਉਹ ਜਿਹੜੇ ਗ੍ਰੀਨ ਪਰਦੇ 'ਚ ਦਿਖਦੇ ਸਾਹਮਣੇ।
ਇੱਧਰ ਦੋ, ਇੱਕ ਇੱਧਰ, ਇੱਕ ਉਹ ਆ।
ਹਾਂ ਹਾਂ, ਦੋ ਦਿਖਦੇ ਹਾਂ ਜੀ।
ਪੱਖੇ ਵੀ ਇੱਧਰ।
ਅੱਛਾ, ਅੱਛਾ।
ਪੱਖੇ ਲਾਉਣੇ ਕੱਲ੍ਹ ਨੂੰ, ਗਰਮੀ ਨਾ ਜ਼ਿਆਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਬਾਹਮਣ ਮਾਜਰਾ ਪਿੰਡ ਹੈ ਜੀ, ਜੇ ਜੇ ਭੱਠਾ ਸਾਹਿਬ ਤੋਂ ਸਭਾ ਸਭਾ ਭਰਦੀ ਹੈ ਇਤਿਹਾਸਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ ਤੇ ਦਸਵੀਂ ਪਾਤਸ਼ਾਹੀ ਦਾ।
ਆ ਬਾਹਮਣ ਮਾਜਰਾ ਆ ਗਿਆ, ਗੁਰੂਗੜ੍ਹ ਸਾਹਿਬ। ਹਾਂਜੀ ਹਾਂ, ਉਹ ਤੋਂ ਬਾਅਦ ਇੱਥੇ ਆਉਂਦੀ ਸਭਾ। ਹਾਂ, ਸਭਾ ਇੱਥੇ ਆਉਂਦੀ ਆ, ਆਉਂਦੇ। ਹਾਂ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ 3 ਫੇਸ ਲੱਤਾ ਵਾ ਭਾਜੀ ਤੁਸੀਂ ਇਹ ਕਨੈਕਸ਼ਨ ਨਾ?
ਨਹੀਂ, ਸਿੰਗਲ ਹੈ, 3 ਫੇਜ਼ ਏਸੀ ਵਾਲੇ ਵਾਸਤੇ ਪਰਾਂ ਜੀ।
ਅੱਛਾ, ਆਹ ਸਿੰਗਲ ਆ ਤੁਹਾਡਾ ਜਿਹੜਾ ਉਰੇ ਇਹ?
ਆਹ ਸਿੰਗਲ ਹੈ ਜੀ, 3 ਫੇਜ਼ ਪਰਾਂ ਜੀ ਏਸੀ ਫਾਰਮ ਵਾਸਤੇ। ਇਹ ਮੋਟਰ ਇਹ ਮੋਟਰ ਹਾਂਜੀ ਆਪਣੀ, ਇਹ ਮੋਟਰ ਹੈ ਜੀ।
ਆਹਾ, ਇਹ ਮੋਟਰ ਦਾ ਕਨੈਕਸ਼ਨ ਆ। ਅੱਛਾ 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 ਅੱਛਾ, ਠੀਕ ਠੀਕ ਹੈ, ਮੋਟਰ ਦਾ ਕਨੈਕਸ਼ਨ ਹੈ, ਯਾਨੀ ਉਹ 3 ਫੇਸ ਉਹਦੇ ਵਾਸਤੇ 3 ਫੇਸ ਹੀ ਲੈਣਾ ਪੈਂਦਾ ਹਨਾ।
ਤਾਂ ਹੀ ਸੁਲੱਖਣ ਨੇ ਉਹੀ ਲਾਇਆ ਨਾ।
3 ਫੇਜ਼ ਹੈ ਜੀ ਇੱਧਰ।
ਹਾਂ, ਸੁਲੱਖਣ ਨੇ ਉਹਨੇ ਲੱਤਾ, ਹੁਣ ਉਹਨੇ ਕਰਨਾ ਉਹਨੇ ਕੁਛ ਨਾ ਕੁਛ।
ਉੱਧਰ
ਪਹਿਲਾਂ ਤਾਂ
ਤੇ
ਭੈਣੀ।
ਅੱਛਾ, ਹੁਣ ਮੈਨੂੰ ਇਹ ਦੱਸੋ ਭਾਜੀ, ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰੇ ਨੂੰ ਇਹ?
ਹਾਂਜੀ, ਆਪਾਂ ਲਗਭਗ 17 ਤੋਂ ਸ਼ੁਰੂ ਕਰਿਆ ਵਾ ਜੀ।
17 ਤੋਂ 3 ਸਾਲ, ਉਹ 7 ਕੁ ਸਾਲ ਹੋ ਗਏ ਨਾ, 7ਵਾਂ ਜਾਂ 8ਵਾਂ ਸਾਲ ਚੱਲਦਾ।
ਹਾਂਜੀ ਹਾਂਜੀ, ਪਹਿਲਾਂ ਸਿੰਗਲ ਸੀ, ਫਿਰ ਡਬਲ ਪਾਇਆ, ਫਿਰ ਟ੍ਰਿਪਲ,
ਅੱਛਾ, ਹੌਲੀ ਹੌਲੀ ਵਧਾਇਆ, ਜਾਣੀ ਸਿੰਗਲ ਪਹਿਲਾਂ, ਫਿਰ ਡਬਲ ਕੀਤਾ, ਫਿਰ ਟ੍ਰਿਪਲ ਕੀਤਾ ਹੈ।
ਫਿਰ ਹੁਣ ਉਹ ਪਿੱਛੇ ਦੂਜਾ ਪਾਇਆ ਕਿ ਛੋਟਾ ਜਿਹਾ।
ਅੱਛਾ, ਛੋਟਾ ਜਿਹਾ ਹੈ, ਉਹਨੂੰ ਛੋਟਾ ਜਿਹਾ ਦੱਸਦੇ ਹੈ। 10-15 ਲੱਖ ਰੁਪਈਆ ਬੰਦੇ ਨੇ ਲਾਉਣਾ, ਛੋਟਾ ਜਿਹਾ ਦੱਸਦੇ।
ਛੋਟਾ ਜਿਹਾ ਲਾਇਆ।
ਭਾਈ ਜ਼ਿਆਦਾ ਰੁਪਈਏ ਆ ਗਏ ਵੀਰ ਕੋ ਕਮਾ ਕੇ, ਤਾਂ ਕਰਕੇ ਛੋਟਾ ਜਿਹਾ ਲੱਗਦਾ ਹੈ।
ਨਾ ਨਾ, ਜ਼ਿਆਦਾ
ਮਿਹਨਤ ਕਰਦੇ ਨੇ, ਮਿਹਨਤ।
ਮਿਹਨਤ ਗੱਲ ਦੀ ਗੱਲ ਹੈਗੀ ਆ, ਮਿਹਨਤ ਵਾਲੀ ਤਾਂ ਗੱਲ ਹੈਗੀ ਉਹ ਹੈਗੀ ਆ।
ਮਿਹਨਤ ਆ ਜੀ ਬਸ।
ਤੇ ਅੱਛਾ, 17 ਤੋਂ ਚੱਲਦਾ ਕੰਮ, ਵਧੀਆ ਕੰਮ ਚੱਲਦਾ ਭਾਜੀ ਐਨ?
ਵਧੀਆ, ਹਾਂਜੀ ਵਧੀਆ, ਆਪਾਂ ਲਈ ਵਧੀਆ। ਬਾਕੀ ਹੋਰ ਕਰਦੇ ਕਿਵੇਂ ਕਰਦੇ ਉਹਨਾਂ ਲਈ ਆਪਾਂ ਕੁਛ ਕਹਿ ਨਹੀਂ ਸਕਦੇ, ਆਪਣੇ ਲਈ ਵਧੀਆ।
ਨਹੀਂ, ਮਤਲਬ ਕਹਿਣ ਦਾ ਭਾਵ ਜੇ ਬੰਦਾ ਮਿਹਨਤ ਕਰੇ ਤਾਂ ਚੰਗੀ।
ਮਿਹਨਤ ਕਰੇ, ਮੈਨੇਜਮੈਂਟ ਮੇਨ ਚਾਹੀਦੀ ਇਹਦੇ ਵਿੱਚ।
ਅੱਛਾ,
ਇਨ ਕੇਸ ਕੋਈ ਪ੍ਰੋਬਲਮ ਆ ਜਾਵੇ ਅਰਜੈਂਟ, ਆਪਾਂ ਨੂੰ ਕੋਈ ਵੀ ਦਵਾਈ ਜਾਂ ਕੁਛ ਵੀ ਦੇਣਾ ਪੈਂਦਾ।
ਹਾਂ,
ਐ ਨਹੀਂ ਆਪਾਂ ਘੋਲ ਕਰਦੀ ਅੱਜ ਹੈ ਨਹੀਂ, ਆਪਾਂ ਅੱਜ ਹੀ ਜਾਣਾ ਕਿਤੇ ਬਾਹਰ ਵੀ ਕੱਲ੍ਹ ਨੂੰ ਦੇ ਦਈਏ।
ਯਾਨੀ ਨਾ ਉਹ ਨਹੀਂ ਕਰਨਾ।
ਇਹ ਦੂਜਾ ਆਪਣਾ ਲਾਈਵ ਵਰਲਡ ਆ, ਇਹ ਕੱਚਾ ਮਾਲ ਆ ਬਸ।
ਮਤਲਬ ਜੇ ਜਿਵੇਂ ਪੰਜਾਬ 'ਚ ਕਹਿੰਦੇ ਵੀ ਸਿਰ ਖੜੇ ਦਾ ਖਾਲਸਾ ਏ, ਤਾਂ ਹੈ
ਬੰਦਾ ਸਿਰ ਪਰ ਚਾਹੀਦਾ 35 ਦਿਨ।
35 ਦਿਨ ਹਨਾ ਲਗਾਤਾਰ, ਵੀ ਇਹ ਨਹੀਂ ਹੈ ਵੀ ਚਲੋ ਮੰਨ ਲਓ ਵੀ ਕਾਮਾ ਰੱਖ ਲਿਆ ਤਾਂ ਕਾਮਾ ਕਹੇ ਵੀ ਮੇਰੀ ਤੇ ਹੈ।
35 ਦਿਨ ਸਿਰ ਚਾਹੀਦਾ। ਆਪ ਨਾਲ ਇੱਕ ਦਵਾਈ ਪਾਉਣੀ, ਨਾਲ ਫੀਡ ਪਾਉਣੀ, ਪਾਣੀ ਪਾਉਣਾ ਲੇਬਰ ਨੇ ਤਾਂ ਮੇਨ ਦਵਾਈ ਪਾਉਣੀ, ਕਿ ਪਰਦੇ ਖੋਲ੍ਹਣੇ, ਟੈਂਪਰੇਚਰ ਮੇਨਟੇਨ ਕਰਨਾ।
ਹਾਂ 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 ਹਾਂ, ਸਮਝ ਗਿਆ ਮੈਂ ਗੱਲ। ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂ,
ਤੇ ਇਹ ਤੁਹਾਡਾ ਹੁਣ ਜਿਹੜਾ ਏਰੀਆ ਕਿੰਨੇ ਬਾਈ ਕਿੰਨੇ ਦਾ ਜਿਹੜਾ ਆਹ ਪੋਰਸ਼ਨ ਹੈ, ਜਿਹੜਾ ਪਹਿਲਾ ਪੋਰਸ਼ਨ ਤਾਂ ਸੇਮ ਹੀ ਪੋਰਸ਼ਨ ਹੈ ਬਾਕੀ ਦੇ ਉੱਪਰ ਤਾਂ ਹਨਾ?
ਇਹ 100 ਬਾਈ 32 ਦਾ ਜੀ।
ਵੀ ਇਹ 100 ਤੇ 110 ਫੁੱਟ ਇਹਦੀ ਲੰਬਾਈ ਹੈ ਤੇ 32 ਫੁੱਟ ਚੌੜਾਈ ਹੈ।
ਹਾਂਜੀ, 32 ਫੁੱਟ ਚੌੜਾਈ ਹੈ ਜੀ।
ਇਹ 32 ਤੋਂ ਵੱਧ ਵੀ ਸਕਦੀ ਚੌੜਾਈ ਭਾਜੀ ਇਹ ਈਸੀ ਲਈ?
ਏਸੀ ਫਾਰਮ ਲਈ ਜੇ 50 ਫੁੱਟ ਤੱਕ ਲੈ ਜਾ ਸਕਦੇ ਆਪਾਂ।
ਅੱਛਾ, ਤੇ ਲੰਬਾਈ
50 ਫੁੱਟ ਚੌੜਾਈ, ਲੰਬਾਈ ਜੇ 300 400 ਫੁੱਟ ਕਰ ਲਓ, ਕੋਈ ਦਿੱਕਤ ਨਹੀਂ।
ਅੱਛਾ, ਉਹ ਕੋਈ ਦਿੱਕਤ ਨਹੀਂ।
ਚੜ੍ਹਦੀ ਚੜ੍ਹਾਈ
ਤੇ ਉੱਪਰ ਨੂੰ ਵੀ ਭਾਵੇਂ ਜੇ ਉੱਪਰ ਨੂੰ 10 ਮੰਜ਼ਿਲ ਲੈ ਕੇ ਜਾਣਾ ਹੋਵੇ?
ਉਹ ਫਿਰ ਦਿੱਕਤ ਜਾਂ ਫੀਡ ਜਾਣੀ ਉੱਪਰ, ਚਾਹੇ ਫੀਡ ਤਾਂ ਮਸ਼ੀਨਾਂ ਲੱਗੀਆਂ ਨਹੀਂ ਆ, ਜਾਂ ਬੱਚੇ ਲੋਡਿੰਗ ਕਰਨੇ ਲੇਬਰ ਦੀ, ਉਹ ਪ੍ਰੋਬਲਮ ਆਉਂਦੀ ਫਿਰ।
ਓਹੋ, ਹਾਂ, ਥੋੜ੍ਹਾ ਸੰਘਰਸ਼ ਜ਼ਿਆਦਾ ਹੋ ਜਾਂਦਾ ਕੰਮ ਹਨਾ।
ਉਹ ਪੰਗਾ ਹੈ ਥੋੜ੍ਹਾ ਜਿਹਾ।
ਗੱਲ ਤਾਂ ਤੁਹਾਡੀ ਠੀਕ ਹੈ, ਠੀਕ ਹੈ।
ਫੀਡ ਤਾਂ ਚੱਲ ਅੱਜ ਕੱਲ੍ਹ ਮਸ਼ੀਨਾਂ ਲੱਗੀਆਂ ਨੇ, ਫੀਡ ਪਹੁੰਚ ਜਾਂਦੀ ਉੱਪਰ। ਜੇ ਬੱਚਾ ਲੋਡਿੰਗ ਕਰਨਾ ਲੇਬਰ ਨੇ, ਫਿਰ ਪ੍ਰੋਬਲਮ ਆਉਂਦੀ ਹੈ।
ਹਾਂ ਹਾਂ, ਯਾਨੀ 3 ਮੰਜ਼ਿਲ ਤੱਕ ਠੀਕ ਹੀ ਆ ਕੰਮ ਹੈ।
ਰੰਗ ਵੀ ਦੇਖੇ।
ਹਾਂਜੀ ਹਾਂ,
ਤੇ ਜਿਹੜੀ ਜਿਵੇਂ ਮੈਂ ਤੁਹਾਡੇ ਉਹ ਸਰੀਏ ਦੇਖ ਰਿਹਾ, ਉਹ ਮੰਜ਼ਿਲ ਦੇ ਉੱਪਰ ਪਾਇਆ ਜਿਹੜੀ ਲੈਂਟਰ, ਇਹ ਲੈਂਟਰ ਦੇ ਵਿੱਚ ਸਰੀਆ ਤਾਂ ਬਹੁਤ ਮੈਨੂੰ ਪਤਲਾ ਜਿਹਾ ਲੱਗਦਾ, ਕਿੰਨੇ ਕਿੰਨੇ ਉਹਦੇ ਵਾਲਾ ਇਹ ਜੀ ਐਮ?
ਹਾਂਜੀ, 2 2 4 ਦਾ ਮੈਂ ਕਹਿੰਦਾ,
ਅੱਛਾ, 2 4 ਦਾ ਤਾਂ ਨਹੀਂ ਭਾਜੀ ਲੱਗਦਾ ਮੈਨੂੰ, 2 ਔਰ 3 ਦਾ ਹੀ ਲੱਗਦਾ।
ਨਹੀਂ 2 3 ਦਾ, ਸੌਰੀ। ਹਾਂਜੀ ਹਾਂ, ਵੱਡੇ ਤਾਂ ਨਹੀਂ ਅਸੀਂ ਵੀ ਕਾਹਨੂੰ ਟੋਟੇ ਵੀ ਖਰਾਬ ਜਾਣੇ, ਤੇ ਨਾਲੇ ਪਏ ਪਏ ਰਹਿਣ ਦੋ।
ਹਾਂ, ਜਿਹੜੇ ਹਿਸਾਬ ਦਾ ਪਤਲਾ ਜਿਹਾ ਲੱਗਦਾ ਉਹ। ਉਹ ਵੀ ਗੱਲ ਠੀਕ ਹੈ। ਨਾ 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 ਨਾ, ਠੀਕ ਹੈ ਠੀਕ ਹੈ, ਪਤਾ ਵੀ ਲੱਗਦਾ ਹੈ।
ਫਿਰ ਕਿਆ ਕਰਨਾ ਲੋਹੇ ਕੁਆੜ ਤੇ ਜਾਣਾ ਤਾਂ ਛੱਡਤੇ ਨੇ।
ਤੇ ਇਹ ਵੀ ਚਲੋ ਠੀਕ ਹੈ। ਬਾਕੀ ਤੁਸੀਂ ਜਿਹੜਾ ਥੱਲੜਾ ਪੋਰਸ਼ਨ ਹੈ ਉਹ ਤੁਸੀਂ ਚਲੋ ਅੱਛਾ ਅੰਦਰ ਜਾ ਸਕਦੇ, ਕੋਈ ਦਿੱਕਤ ਤਾਂ ਨਹੀਂ?
ਉੱਧਰ ਨਾ ਨਾ, ਕੋਈ ਨਹੀਂ ਭਾਜੀ।
ਮਾੜਾ ਜਿਹਾ ਕੋਈ ਹੱਥ ਪੈਰ ਜਾਂ ਹੱਥ ਜਿੱਥੇ ਲਵਾਉਂਦੇ ਹੁੰਦੇ ਮਾੜਾ ਜਿਹਾ ਲਵਾ ਲਈ ਉਹ।
ਨਹੀਂ ਨਹੀਂ, ਉਹ ਕੰਨੀ ਉਹਦਾ ਪਿਆ
ਹਾਂ, ਕਰੀ ਪੇ ਮਾਰ ਲੈਣਾ ਪਿਆ। ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਅੱਛਾ, ਵੈਰੀ ਗੁੱਡ ਆ, ਠੀਕ ਹੈ ਨਾ ਕੰਮ ਇਹ ਜ਼ਰੂਰੀ ਆ ਬਈ। ਮੈਨੂੰ ਕਈਆਂ ਨੇ ਕਿਹਾ, ਕਹਿੰਦੇ ਵੀ ਜਣੇ ਖਣੇ ਨੂੰ ਨਾ ਬਾੜਿਓ ਵਿੱਚ ਭਾਈ।
ਸਾਡੇ ਆਉਂਦਾ ਨਹੀਂ ਕੋਈ ਭਾਜੀ ਉਰੇ ਫਾਲਤੂ।
ਇਹ ਵੀ ਗੱਲ ਠੀਕ ਹੈ। ਉਹ ਲੈ ਵੀ ਪਹੁੰਚ ਗਏ ਟਿਕਾਣੇ ਹੈ ਨਾ। Very good.
ਇਹ ਕਹਿੰਦਾ ਵੀ ਤੁਹਾਨੂੰ ਨਿੱਪਲ ਸਿਸਟਮ ਇਹ ਲਵਾਓ।
ਨਿੱਪਲ ਸਿਸਟਮ ਦੀ ਜਿਹੜੀ ਤੁਸੀਂ ਮੈਨੂੰ ਜ਼ਿਕਰ ਕੀਤਾ ਸੀ ਹੈ ਨਾ।
ਹਾਂਜੀ ਹਾਂ, ਦੇਖੋ ਪਾਣੀ ਹੱਥ ਪਾਣੀ ਇਹ ਕੱਚਾ ਜੀ।
ਹੁਣ ਮੈਨੂੰ ਇਹ ਦੱਸੋ ਵੀ ਥੱਲੇ ਤੁਹਾਡਾ ਪੱਕਾ ਹੈ ਕਿ ਕੱਚਾ ਹੈ ਥੱਲੇ ਇਹ? ਓਕੇ, ਕੱਚਾ ਹੈ ਨਾ ਥੱਲੇ।
ਹਾਂਜੀ, ਕੱਚਾ ਜੀ।
ਯਾਰ ਮੈਂ ਤਾਂ ਫਿਰ ਉਹੀ 1.5 ਲੱਖ ਰੁਪਈਆ ਲਾਤਾ ਉਹਦੇ ਪਰ ਚੱਲਣ।
ਚਲੋ ਵੀ ਠੀਕ ਹੈ, ਮਾੜੀ ਗੱਲ ਨਹੀਂ ਹੈਗੀ। ਜੇ ਰੇਹ ਇਕੱਠਾ ਕਰਦੇ ਕਈ ਵਾਰ ਮਿੱਟੀ ਇਕੱਠੀ ਹੋ ਜਾਂਦੀ ਹੈ।
ਅੱਛਾ,
ਠੀਕ ਹੈ, ਜਾਨੀ ਮਾੜਾ ਨਹੀਂ ਹੈਗਾ ਉਹ ਵੀ।
ਹਾਂ, ਇਹ ਹੁਣ ਕਿੰਨੇ ਚਿਰ ਦਾ ਬੱਚਾ ਹੋਇਆ ਵਾ ਇਹ?
ਇਹ ਹੋ ਗਿਆ ਆਪਣਾ ਅੱਜ 30 ਦਿਨ ਦਾ ਹੋ ਗਿਆ ਜੀ, 30 31 ਦਿਨ, 30 ਦਿਨ ਦਾ।
30 ਦਿਨ ਦਾ। ਅੱਗੇ ਐਂਟਰੀ ਲੈ ਲਵਾਂ?
ਹਾਂਜੀ ਹਾਂਜੀ, ਆ ਜਾਓ।
ਵਾਹਿਗੁਰੂ ਵਾਹਿਗੁਰੂ। ਭਾਈ ਡਰਦੇ ਵੀ ਆ। ਅੱਛਾ, ਇਹ ਹੋ ਗਏ ਫੀਡਰ ਹੈ ਨਾ।
ਹਾਂਜੀ, ਉੱਧਰ ਦੂਜੇ 'ਚ ਆਪਣੇ ਆਟੋਮੈਟਿਕ ਸਭ ਕੁਛ ਉੱਧਰ।
ਉਹ ਆਟੋਮੈਟਿਕ ਜ਼ਰੂਰ ਦੇਖਣਾ ਮੈਂ।
ਹਾਂਜੀ ਹਾਂ,
ਇਹ ਇਹਦੇ ਨਾਲ ਦੇ ਹੀ ਕਹਿੰਦੇ ਉਹ ਮੈਨੂੰ, ਪਰ ਉਹਦੇ ਥੱਲੇ ਇੱਕ ਉਹ ਹੈ ਕੌਲੀ ਜੀ ਹੈ ਨਾ।
ਕੌਲੀ ਲੱਗ ਜਾਂਦੀ ਆ, ਉਹ ਵੀ ਲੱਗ ਜਾਂਦੀ ਆ।
ਉਹ ਕੌਲੀ ਦਾ ਕਿਆ ਬੈਨੀਫਿਟ ਹੈ?
ਵੀ ਜਿਹੜਾ ਪਾਣੀ ਪੀਣੇ ਚ ਉੱਧਰ ਲੱਗੀ ਵੀ, ਉਹ ਦਿਖਾ ਦਿੰਦਾ ਤੁਹਾਨੂੰ। ਉੱਧਰ ਲੱਗੀ ਵੀ।
ਅੱਛਾ, ਇਹ ਉੱਚੀ ਵੀ ਹੋ ਜਾਂਦੀ ਬਾਬੇ ਇਹ ਥੋੜੀ ਬਹੁਤੀ ਇਹ?
ਹਾਂਜੀ ਹਾਂ, ਚੱਕ ਹਾਂ ਨਾਲ ਦੀ ਨਾਲ।
ਅੱਛਾ, ਹਾਂ, ਸਿਸਟਮ ਲੱਗਣਾ ਨਾਲ।
ਇਹ ਨੀਵੀਂ ਹੋ ਗਈ, ਇੱਧਰ ਉੱਚੀ ਹੋ ਗਈ।
ਇਹ ਨੀਵੀਂ ਹੋ ਗਈ।
ਜਿਉਂ ਜਿਉਂ ਬੱਚਾ ਬੜਾ ਹੋਈ ਜਾਣਾ।
ਅੱਛਾ, ਸਮਝ ਗਿਆ ਮੈਂ ਤੁਹਾਡੀ।
ਇਹ ਪਾਣੀ ਦਾ ਲੈਵਲ ਆਹ ਦੇਖੋ, ਆਹ ਪਾਣੀ ਦਾ ਲੈਵਲ ਉਰੇ ਬੜੇ ਬੱਚੇ ਨੂੰ, ਛੋਟੇ ਬੱਚੇ ਨੂੰ ਇੰਨਾ ਕੁ ਚਾਹੀਦਾ। ਉਹ ਤੋਂ ਬਾਅਦ ਵਧਾਈ ਜਾਂਦੇ ਵਧਾਈ ਜਾਂਦੇ ਇੱਥੇ ਜਿੰਨਾ ਬੱਚਾ ਪਾਣੀ ਜ਼ਿਆਦਾ ਪੀਂਦਾ।
ਹੂੰ, ਓਕੇ, ਸਮਝ ਗਿਆ ਮੈਂ ਤੁਹਾਡੀ ਗੱਲ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਹੁਣ ਤੁਸੀਂ ਫੀਡ ਹੈ ਜਿਹੜੀ ਭਾਜੀ, ਫੀਡ ਇੱਕਣੀ ਰੱਖਣੀ ਹੁੰਦੀ ਕਿਉਂਕਿ ਟਿਕਾਣਾ ਜੇ ਉਹ ਵਧੀਆ ਬਣਿਆ ਵਾ ਤੁਹਾਡਾ ਜੁਗਾੜ ਫੀਡ।
ਉਹ ਗੱਡੀ ਆਉਂਦੀ ਭਾਜੀ, ਉਤਾਰ ਕੇ ਰੱਖ ਦਿੰਦੇ, ਪਾਣੀ ਸੌਖੀ ਲੇਬਰ ਨੂੰ ਨਾਲ ਦੀ ਨਾਲ।
ਅੱਛਾ, ਕੋਈ ਪਈ ਦਾ ਵਿਗਾੜ ਤਾਂ ਨਹੀਂ ਥੱਲੇ ਉਰੇ?
ਨਾ ਨਾ, ਖੋਲ ਕੇ ਹੁਣ ਪੈ ਜਾਣੀ 2 ਦਿਨ, ਅੱਧੀ ਕੱਲ੍ਹ ਅੱਜ ਪੈ ਜਾਣੀ, ਅੱਧੀ ਕੱਲ੍ਹ ਨੂੰ ਪੈ ਜਾਣੀ।
ਅੱਛਾ, ਇਹ ਮਤਲਬ ਫੀਡ ਸਾਰੀ ਮਤਲਬ ਜਿਹੜੀ 35 ਦਿਨ ਦੀ ਇਕੱਠੀ ਉਹ ਦੇ ਜਾਂਦੇ ਕਿ ਅਲੱਗ?
ਨਾ, ਨਾਲ ਦੀ ਨਾਲ 60 ਬੋਰੀਆਂ, 120 ਬੋਰੀ, ਜਿੰਨੇ ਮੰਗਾਉਣੀ ਤੁਸੀਂ।
ਮਤਲਬ ਕਹਿਣ ਦਾ ਭਾਵ ਇਹ ਹੈ ਵੀ ਪੰਜਵੇਂ ਦਿਨ, ਸੱਤਵੇਂ ਦਿਨ, 10ਵੇਂ ਦਿਨ।
ਇੱਕ ਦਿਨ ਪਹਿਲਾਂ ਦੱਸ ਦਿਓ ਉਹਨਾਂ ਨੂੰ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ, ਆਹ ਹੀ ਜੁਗਾੜ ਬਣਾਉਣ ਨੂੰ ਫਿਰਦਾ ਮੈਂ ਵੀ ਇੱਕ ਨਾ, ਠੀਕ ਰਹੂ।
ਇਹ ਸਲੇਬ ਅੰਦਰ ਬਣਾ ਲਓ, ਦੋ ਤਿੰਨ ਬਣਾ ਦਿਓ, ਲੰਬਾ ਨਾ 200 ਫੁੱਟਾ ਬਣਾਓ, ਤਿੰਨ ਬਣਾ ਲਓ।
ਹਾਂ, ਇਹੋ ਜਿਹੀਆਂ ਸਲੇਬਾਂ ਹਨਾ।
ਹਾਂਜੀ, ਆਪਣਾ ਮੀਂਹ ਕਣੀ ਜੋ ਬੰਦਾ ਲੇਬਰ ਅੰਦਰ ਕੰਮ ਕਰੀ ਜਾਂਦਾ, ਚੱਕ ਕੇ ਪਾਈ ਜਾਂਦਾ, ਨਾ ਕਿ ਬਾਹਰ ਤੋਂ ਚੱਕ ਕੇ ਲਿਆਓ।
ਵਾਕਈ 16 ਗੱਲ ਤੁਹਾਡੀ 16 ਆਨੇ, ਇਹ ਵੀ ਗੱਲ ਠੀਕ ਹੈ। ਅੱਛਾ, ਜਿਹੜੀ ਤੁਹਾਡੀ ਜਾਲੀ ਲੱਗੀ ਵੀ ਹੈ, ਇਹ ਜਾਲੀ ਇਹ ਤੂੜੀ ਵਾਲੀ ਉਹ ਹੈ ਨਾ?
ਇਹ ਧੂਰੀ ਤੋਂ ਆਈ ਵੀ। ਹਾਂਜੀ ਹਾਂ,
ਹਾਂ ਹਾਂ ਹਾਂ, ਠੀਕ ਹੈ। ਕਿੰਨਾ ਕੁ ਟਾਈਮ ਕੱਢ ਦਿੰਦੀ ਜਾਲੀ ਇਹ ਬਾਬੇ?
ਇਹ ਹੋ ਗਏ 17 ਹੀ ਲੱਗੀ ਦੇਖ ਹਾਲੇ ਤੱਕ ਤਾਂ ਜਮਾ ਹੀ ਨਹੀਂ ਕਿਤੇ ਗਈ, ਚੇਂਜ ਨਹੀਂ ਕਰੀ।
ਅੱਛਾ, ਜੱਦੀ ਉਹ ਲੱਗੀ ਹੋਈ, ਚੇਂਜ ਨਹੀਂ ਕਰੀ ਮੁੜ ਕੇ।
ਦੇਖੋ ਹਾਲੇ
ਕਮਾਲ ਹੈ ਯਾਰ।
ਆਹ ਦੇਖੋ।
ਹਾਂ, ਇਹ ਇਹਦੇ ਨਾਲ ਦੀ ਜਾਲੀ ਆ ਬਾਈ ਜਿਹੜੇ ਦਿਖਾਉਂਦੇ ਤੇ ਉਹ।
ਤੇ ਲਾ ਲਿਆਂਦੀ ਜਾਲੀ ਕਿ ਲਿਆਉਣੀ?
ਨਹੀਂ, ਲਿਆਉਣੀ ਆ ਬਸ, ਜਾਂ ਕੋਈ ਹੋਰ।
ਉਹੀ ਵਧੀਆ, ਮੈਂ ਤਾਂ ਲਾਈ ਵੀ ਤੁਹਾਡੇ ਸਾਹਮਣੇ 17 ਦੀ ਲੱਗੀ ਵੀ।
ਇਹ ਠੀਕ ਹੈ ਇਹ? ਹਾਂ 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 ਹਾਂ, ਇਹ ਤਾਂ ਠੀਕ।
ਫਿਰ ਆ ਤਾਂ ਚਾਹੀਦੀ ਹੈ।
ਅੱਛਾ, ਤੁਹਾਡਾ ਤਾਂ ਬਾਹਰ ਨਾਲ ਤੇ ਵੀ ਨੀਵਾਂ ਯਾਰ, ਅਸੀਂ ਤਾਂ ਉੱਚਾ ਚੱਕੀ ਜਾਂਦੇ ਇਹਨੂੰ।
ਤੇ ਪਹਿਲਾਂ ਨੀਵਾਂ ਹੋਰ ਇਹਨਾਂ ਨੀਵਾਂ ਦਾ ਭਰਤ ਪਾਇਆ ਬਾਈ, ਇੱਧਰ ਪਾਣੀ ਬਾਹਰ ਬਾਹਰ ਨਿਕਲ ਜਾ, ਪਾਣੀ ਆਉਂਦਾ ਨਹੀਂ ਇੱਧਰ।
ਤੁਹਾਡੇ ਤਾਂ ਇਸ ਵਾਰ ਪਾਣੀ ਬਹੁਤ ਇਕੱਠਾ ਹੋ ਗਿਆ ਤਾਂ ਇੱਥੇ।
ਉੱਧਰ ਹੋ ਗਿਆ ਜਿੱਧਰ ਸਾਡੇ ਹੁਣ ਤਾਂ ਆਪਾਂ ਨੂੰ ਲੰਘ ਜਾਣਾ ਪਾਣੀ।
ਓਕੇ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਆ ਜਿਹੜੇ ਟੋਟੇ ਟੂਟੇ ਬਚ ਜਾਂਦੇ ਇਹ ਫਿਰ ਕੰਪਨੀ ਵਾਲੇ ਲੈ ਜਾਂਦੇ ਮੋੜ ਕੇ?
ਨਾ, ਵੇਚਦੇ ਨਹੀਂ ਆਪਾਂ ਇਹਨਾਂ ਨੂੰ।
ਆਪਾਂ ਵੇਚਦੇ ਆ ਨਾ।
ਹਾਂਜੀ।
ਵਿੱਚ ਆਹ ਜਿਹੜਾ ਕੋਈ ਮਟੀਰੀਅਲ ਹੈ ਥੱਲੇ, ਇਹ ਬੰਦੇ ਆਪਣੇ ਆਪ ਹੀ ਆ ਜਾਂਦੇ ਆਪਣੇ ਕੋਲ ਕੇ?
ਆਪੇ ਫਿਰ ਨਾ ਇਕੱਠਾ ਕਰ ਦਿੰਦੇ, ਫਿਰ ਲੇਬਰ ਆ ਕੇ ਲੈ ਜਾਂਦੀ ਹੈ ਗੱਡੀਆਂ 'ਚ।
ਅੱਛਾ, ਗੱਡੀਆਂ ਗੁੱਡੀਆਂ ਵਾਲੇ ਜਾ ਕੇ ਲੈ ਜਾਂਦੇ ਆ, ਠੀਕ ਹੈ। ਇਹ ਆ ਹੁਣ ਨਿੱਪਲ ਸਿਸਟਮ ਦਾ ਜੁਗਾੜ ਹਨਾ। ਬਾ ਮੇਰਾ ਵੀ ਇਹੀ ਪਲਾਨ ਬਣਦਾ ਬਾਬੇ, ਉਹ ਕਹਿੰਦੇ ਆ ਵੀ।
ਥੱਲੇ ਪਾਣੀ
32 ਫੁੱਟ ਦਾ ਜਾਲਾ ਆਪਣਾ, 32 ਫੁੱਟ।
ਹਾਂਜੀ ਹਾਂ, 35।
ਤੇ ਤਿੰਨ ਲੈਣਾ, ਚਾਰ ਬਹੁਤ ਆ ਜੀ।
ਅੱਗੇ ਪਾਣੀ
ਚਾਰੇ ਲੈਣ ਤੁਹਾਡੇ ਵੀ ਚਾਰੇ ਆ।
ਹਾਂ, ਚਾਰੇ।
ਹਾਂ,
ਪਾਣੀ ਦੂਏ ਤਰ੍ਹਾਂ ਹੁੰਦਾ ਸੀਗਾ, ਉਹ ਵੇਸਟ ਜ਼ਿਆਦਾ ਵਿੱਚ ਪਾਣੀ
ਉਹ ਵੇਸਟ ਨਹੀਂ ਭਾਜੀ, ਧੋਣਾ ਪੈਂਦਾ ਰੋਜ਼, ਲੇਬਰ ਚਾਹੀਦੀ ਉਹਨੂੰ।
ਉਹੀ ਤਾਂ ਗੱਲ ਹੈ। ਹੁਣ ਆਹ ਸਿਸਟਮ ਆਹ ਵਧੀਆ ਜੀ।
ਵਿੱਚ ਸਮਾਨ ਗਿਰ ਜਾਂਦਾ, ਉਹ ਤੇ ਦਵਾਈ ਇਕੱਲੇ ਇਕੱਲੇ ਕੱਪ 'ਚ ਪਾਉਣੀ ਪੈਣੀ।
ਉਹ ਤਾਂ ਹੁਣ ਮੈਨੂੰ ਇਹ ਵੀ ਕਿਹਾ।
ਇੱਥੇ ਛੋਟੀ ਟੈਂਕੀ ਰੱਖੀ ਵੀ, ਇੱਕ ਜਗ੍ਹਾ ਪਾ ਦਿੰਦੇ ਅਸੀਂ।
ਹਾਂ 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 ਹਾਂ।
ਠੀਕ ਆ, ਉਹ ਟੈਂਕੀ 'ਚ ਪਾਣੀ ਸਾਰਾ
ਹਾਂ, ਮੈਂ 300 ਲੀਟਰ ਵਾਲੀ,
ਇੱਕ ਇੱਕ ਉਹ ਨਹੀਂ, ਉਹਨਾਂ ਨੇ ਕਿਹਾ ਕਿ ਉਹ ਕਹਿੰਦੇ ਦੋ ਤਿੰਨ ਟੈਂਕੀਆਂ ਲੱਗੂਗੀ, ਜਿਹੜੀਆਂ ਮੈਂ ਪੁੱਛਿਆ ਤਾਂ ਦੋ ਤਿੰਨ ਟੈਂਕੀਆਂ ਕਾਹਦੀ ਲੱਗਣੀਆਂ ਅੰਦਰ?
ਇੱਕ ਤਾਂ 300 ਲੀਟਰ ਵਾਲੀ ਲੱਗਣੀ ਦਵਾਈ ਵਾਸਤੇ, ਇੱਕ 1000 ਲੀਟਰ ਵਾਲੀ ਜਿਹੜਾ ਮੇਨ ਸਪਲਾਈ ਚੱਲਣੀ ਆ।
ਠੀਕ ਹੈ ਜੀ। ਅੱਛਾ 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 ਅੱਛਾ।
ਜੇ ਪਾਣੀ ਥੋੜੀ ਜਿਹੀ ਮੁੱਕ ਗਿਆ ਉੱਪਰ ਬੜੀ ਚੋਂ।
ਉਧਰ ਦਿਖਾ ਦਿੰਦਾ, ਤੁਹਾਡੇ ਲੱਗੀ ਸਭ ਕੁਝ ਦਿਖਾ ਦਿੰਦਾ ਤੁਹਾਨੂੰ ਅੱਜ।
ਹਾਂ, ਚਲੋ ਉਧਰ ਨੂੰ ਚੱਲਦੇ ਹਾਂ।
ਹਾਂਜੀ ਹਾਂ।
ਇਹ ਤਾਂ ਤੁਹਾਡਾ ਓਪਨ ਵਾਲਾ ਹੋ ਗਿਆ। ਉਹ ਸੈਮੀ ਏਸੀ ਹੈ ਕਿ ਫੁੱਲੀ ਏਸੀ ਹੈ?
ਇਹ ਓਪਨ, ਹਾਂਜੀ। ਇਹ ਫੁੱਲੀ ਸੈਮੀ ਅਸੀਂ ਇਹਨੇ ਵੀ ਹੋ ਜਾਣਾ ਅਗਲੇ ਸਾਲ।
ਅੱਛਾ ਜੀ।
ਉਹਨਾਂ ਨਿੱਪਲ ਲਾ ਤੇ ਆਪਾਂ ਪਰਦੇ ਦੂਜੇ ਲਾ ਤੇ, ਕੂਲਿੰਗ ਪੈਡ ਤੇ ਪੱਖੇ ਲਾ ਦੇਣੇ ਅਗਲੇ ਸਾਲ ਆਪਾਂ ਗਰਮੀ 'ਚ।
ਹਾਂ, ਬਹੁਤ ਠੀਕ ਹੈ ਫਿਰ।
ਇਹ ਵੀ ਸੈਮੀ ਏਸੀ ਵਾਲਾ।
ਫਿਰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਕਿੰਨੇ ਚਿਰ ਦੇ ਦੱਸੇ ਤੇ ਭਾਜੀ ਤੁਸੀਂ ਹੁਣ ਇਹ?
ਇਹ 30 ਦਿਨ ਦੇ ਹੋ ਗਏ ਜੀ ਅੱਜ।
ਇਹ 30 ਦਿਨ ਦੇ ਹੋ ਗਏ। ਜਿਹੜੀ ਉਹ ਪਰਲੇ ਪਾਸੇ ਆ?
ਹਾਂਜੀ। ਉਹ ਹੋ ਗਏ ਅੱਜ ਕੋਈ ਲਗਭਗ 10 ਦਿਨ ਦੇ।
10 ਕੁ ਦਿਨ ਦੇ ਆ ਉਹ, ਹਨਾ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਆਪਾਂ ਹੁਣ ਅਗਲੇ ਪੋਰਸ਼ਨ।
ਪੈਕ ਹੋ ਗਿਆ।
ਅੱਛਾ, ਫਿਰ ਇਹ ਵੀ ਇਹ ਕੋਈ ਦਿੱਕਤ ਤਾਂ ਨਹੀਂ ਭਾਜੀ ਵੀ ਆਪਾਂ ਇਹਦੇ ਚ ਜਦੋਂ ਨਿਕਲੇ ਆਪਾਂ ਪਰਲੇ ਪਾਸੇ ਜਾ ਕੇ ਵੜ ਜਾਣਾ?
ਨਾ, ਪੈਥ ਪੈਥ ਹੋ ਕੇ ਜਾਂਦੇ ਜਿਸ ਤਰ੍ਹਾਂ ਹਾਂ ਕੱਲੀ ਮਾਰ ਦਿੰਦੇ ਆਪਾਂ।
ਹਾਂ, ਨਾ ਨਾ, ਮੈਂ ਵੀ ਅਸੀਂ ਵੀ ਧੋਂ ਗਿਆ, ਇਹੋ ਜਿਹੀ ਗੱਲ ਨਹੀਂ ਬਾਬੇ ਯਾਰ, ਗਲਤ ਕੰਮ ਥੋੜ੍ਹਾ ਕਰਨਾ ਆਪਾਂ ਨੇ, ਠੀਕ ਹੈ ਨਾ ਬਾਈ?
ਨਹੀਂ, ਕੋਈ ਨਹੀਂ,
ਆਏ ਤਾਂ ਇਨਫਰ।
ਕੱਲੀ ਮਾਰ ਦਿੰਦੇ ਆਪਾਂ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਪਰਲੇ ਗੇਟ ਤੋਂ ਐਂਟਰੀ ਕਰ ਲੈਂਦੇ ਉੱਧਰ ਤੋਂ।
ਚਲੋ ਅਸੀਂ ਵੀ ਧੋ ਲੈਂਦੇ ਹਾਂ।
ਉੱਧਰ ਕੱਲੀ ਹੈਗੀ, ਉੱਧਰ ਆ ਜਾਓ।
ਚਲੋ ਲਓ ਜੀ, ਇਹ ਆ ਗਿਆ ਸਾਰਾ ਆਟੋਮੈਟਿਕ ਸਿਸਟਮ ਹੈ ਜਿਹੜਾ ਇੱਥੇ। ਇਹ 'ਚ ਪਾਣੀ ਵੀ ਆਟੋਮੈਟਿਕ ਜਾਣਾ, ਫੀਡ ਵੀ ਆਟੋਮੈਟਿਕ ਪੈਣੀ ਹੈ। ਤੇ ਇਹ ਸਿਸਟਮ ਹੈਗਾ ਭਾਜੀ, ਇਹਦੇ ਵਿੱਚ ਪੈਣੀ ਹੈ ਫੀਡ, ਹੈ ਨਾ?
ਇਹਦੇ
ਇੱਕ ਬੰਦੇ ਨੇ ਇੱਥੇ ਹੀ ਖੜੇ ਨੇ ਵਰਕ ਕਰੀ ਜਾਣਾ, ਹੈ ਨਾ?
ਹਾਂਜੀ, ਇੱਥੇ ਪਾਈ ਜਾਣੀ।
ਪਾਣੀ ਉੱਪਰ ਟੈਂਕੀ ਹੈਗੀ ਸਪੈਸ਼ਲ, ਹੈ ਨਾ?
ਹਾਂ, ਦੂਜੀ ਦਵਾਈ ਵਾਲੀ ਆ, ਉਹ ਵੀ ਪਈ ਅੰਦਰ।
ਅੱਛਾ ਹਾਂ, ਉਹ ਦਵਾਈ ਵਾਲੀ। ਇੱਕ ਤੁਹਾਡੇ ਮੈਂ ਹੋਰ ਚੀਜ਼ ਦੇਖੀ, ਕੂਲਿੰਗ ਪੈਡ ਤੁਹਾਡੇ ਸਾਈਡਾਂ ਪਰ ਲੱਗੇ ਹੋਏ ਆ।
ਹਾਂਜੀ, ਸਾਈਡਾਂ ਤੇ ਲੱਗਦੇ।
ਸਾਈਡਾਂ ਦੇ ਹੀ ਲੱਗਦੇ ਹੁੰਦੇ ਆ?
ਜੇ ਕੰਪਨੀ ਲਾਉਂਦੀ ਸਾਈਡਾਂ ਲਾਉਂਦੀ ਹੈ, ਜਿਹੜੇ ਆਮ ਪ੍ਰਾਈਵੇਟ ਕਰਦੇ ਬਾਹਰ ਪਿੱਛੇ ਲਾ ਦਿੰਦੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਆ ਆ ਗਈ।
ਇਹ 300 ਲੀਟਰ ਦਵਾਈ ਵਾਸਤੇ ਆਪਾਂ ਨੇ।
ਇਹ 300 ਲੀਟਰ ਦਵਾਈ ਵਾਸਤੇ ਲੱਗ ਜਾਣੀ ਹੈ ਪਹਿਲਾਂ ਹੀ, ਜਦੋਂ ਆਪਾਂ ਨੇ ਛੋਟੇ ਬੱਚੇ ਆਉਣੇ ਜਾਂ ਗੁੜ ਗੁੜ ਪਾਉਣੀ ਜਾਂ ਦਵਾਈ ਪਾਉਣੀ ਕੁਛ ਵੀ
ਕਦੋਂ ਵੀ ਪਾਉਣੀ ਦਵਾਈ, ਬਾਅਦ ਚ ਪਾਉਣੀ, ਪਹਿਲਾਂ ਕਦੇ ਪਾਉਣੀ।
ਇਹਦੇ ਵਿੱਚ ਪੈਣੀ ਹੈ।
ਹਾਂ, ਇਹ ਮੇਨ ਟੈਂਕ ਸਪਲਾਈ।
ਇਹਦੇ ਵਿੱਚ ਤੇ ਪਾਣੀ ਇਹ ਉੱਚਾ ਨਹੀਂ ਤਾਂ ਚਾਹੀਦਾ ਭਾਜੀ ਇਹ?
ਨਾ ਨਾ, ਇਹ ਪਾਣੀ ਦਾ ਰੈਗੂਲੇਟਰ ਲੱਗਿਆ ਪ੍ਰੈਸ਼ਰ ਵਾਸਤੇ, ਆਹ ਦੇਖੋ ਇਹਨੇ ਪ੍ਰੈਸ਼ਰ ਬਣਾਉਣਾ ਪਊ ਪਾਣੀ ਦਾ।
ਓਕੇ, ਆਪਣੇ ਆਪ ਖਿੱਚਣਾ ਇਹਨੇ ਵਿੱਚ ਦੇ ਵੀ।
ਹਾਂਜੀ ਹਾਂ,
ਇਹਨੂੰ ਸਪਲਾਈ ਲਾਈਟ ਉਹ ਕਿੱਧਰ ਤੇ ਦੇਣੀ ਇਹਨਾਂ ਨੂੰ ਕਰੰਟ?
ਕੋਈ ਨਹੀਂ, ਕੋਈ ਕਰੰਟ ਨਹੀਂ ਲੋੜ ਇਹਨੂੰ,
ਯਾਰ ਭਾਜੀ ਇਹ ਮੈਨੂੰ ਉਲਝਾਤਾ।
ਬਸ ਸਪਲਾਈ ਆ ਜਾਂਦੀ ਬਸ ਉਰੇ ਤੇ ਆਹ ਪਾਣੀ ਉਹ ਟੈਂਕੀ ਤੋਂ
ਅੱਛਾ, ਉਹ ਟੈਂਕੀ ਦੇ ਵਿੱਚ ਤੇ ਇੱਥੇ ਦੇ ਦਿੱਤਾ ਵਾ।
ਉਹ ਸਪਲਾਈ ਚੱਲੇ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉੱਥੇ ਤੇ ਆ ਕੇ ਸਿਸਟਮ ਇੱਥੇ ਹੀ ਹੈ।
ਹਾਂਜੀ ਹਾਂ,
ਇਹ ਫਿਰ ਜਾਣੀ ਬਹੁਤਾ ਉੱਚੀ ਰੱਖਣ ਦੀ ਜ਼ਰੂਰਤ ਨਹੀਂ, ਕਹਿਣ ਦਾ ਭਾਵ ਤੁਹਾਡੇ ਉਹਨਾਂ ਬੈਨੀਫਿਟ।
ਰੱਖਣੇ ਰੱਖ ਵੀ ਲਓ ਜ਼ਿਆਦਾ ਬੈਟਰ। ਜਿਹੜੇ ਆਪਾਂ ਗਰਮੀ ਦੇ ਅੰਦਰ ਰੱਖੇ ਵੀ ਪਾਣੀ ਗਰਮ ਨਹੀਂ ਹੁੰਦਾ। ਹਾਂ, ਠੰਡੇ ਜ਼ਿਆਦਾ ਠੰਡਾ ਹੁੰਦਾ।
ਹਾਂ, ਆਹ ਹੈ ਤੁਹਾਡੀ ਇਨਸੂਲੇਸ਼ਨ ਸ਼ੀਟ ਹੈ ਨਾ।
ਹਾਂਜੀ ਹਾਂ,
ਇਹ ਫਿਰ ਹੈ ਤਾਂ ਕੈੜੀ ਹੋ ਯਾਰ ਭਾਜੀ ਯਾਰ ਇਹ ਹਨਾ, ਫਿਰ ਇਹਨਾਂ ਨੂੰ ਐ ਜੋੜਿਆ ਨਹੀਂ ਨਾ ਆਪਸ ਵਿੱਚ।
ਜੋੜ ਨਾਲ ਟੇਪ ਲਾਉਣੀ ਇਹਨੂੰ ਹਾਲੇ ਲਿਆ ਕੇ ਟੇਪ ਲਾ ਦਾਂਗੇ ਲਿਆ ਕੇ।
ਅੱਛਾ ਚੱਲ ਕੋਈ ਨਹੀਂ, ਠੀਕ ਹੈ, ਠੀਕ ਹੈ, ਠੀਕ ਹੈ। ਤੁਹਾਡੇ ਤਾਂ ਵਧੀਆ ਸਿਸਟਮ ਹੈ, ਮੈਂ ਤਾਂ ਕੁਛ ਹੋਰ ਜਲੂਸ ਜਿਹਾ ਕੱਢ ਲਿਆ।
ਬਸ ਫੀਡ ਇੱਥੇ ਰੱਖ ਦੇਣੀ, ਇੱਥੇ ਚੱਕ ਕੇ ਪਾਈ ਜਾਣੀ।
ਅੱਛਾ, ਫੀਡ ਇੱਧਰ ਰੱਖ ਦੇਣੀ, ਇੱਥੇ ਤੇ ਚੱਕ ਕੇ ਇੱਥੇ ਹੀ ਪਾਈ ਜਾਣੀ ਹੈ। ਤੇ ਇਹਦੇ ਵਿੱਚ ਤੇ ਫੀਡ ਗਾਹਾਂ ਧੱਕਣ ਨੂੰ ਸਿਸਟਮ ਕਿਆ ਹੈ ਭਾਜੀ?
ਉੱਧਰ ਲੱਗੀ ਵੀ ਮੋਟਰ ਦੇਖ ਲਓ ਆਜੋ।
ਉਧਰ ਮੋਟਰ ਲੱਗੀ ਵੀ, ਕਿਆ ਮੋਟਰ ਖਿੱਚਦੀ ਹੈ, ਕਿਆ ਕੁਛ ਕਰਦੀ ਹੈ?
ਹਾਂਜੀ, ਬਰਮਾ ਘੁਮਾਉਂਦੀ ਹੈ ਜੀ ਇਹ ਬਰਮਾ, ਆਹ ਬਰਮਾ ਲੱਗਿਆ ਵਾ ਸਪਰਿੰਗ, ਇਹ ਪੀਸ ਪਿਆ ਇੱਕ ਟੁੱਟਾ।
ਅੱਛਾ ਅੱਛਾ, ਆ ਅੱਛਾ, ਇਦਾਂ ਦਾ ਵਰਮਾ ਹੈ।
ਹਾਂਜੀ ਹਾਂ,
ਅੱਛਾ, ਇਹ ਪਾਈਪ ਦੇ ਵਿੱਚ ਘੁੰਮੀ ਜਾਣਾ ਸਿਰੇ ਤੋਂ ਸਿਰੇ ਤੱਕ।
ਵਿੱਚ ਹੀ ਘੁੰਮੀ ਜਾਣਾ ਉਹ ਫਿਰ।
ਜੇ ਕਿਸੇ ਵਿੱਚ ਦੇ ਮੰਨ ਲਓ ਟੁੱਟ ਗਿਆ ਪਾਈਪ, ਉਹ ਸਪਰਿੰਗ ਫਿਰ?
ਅੱਜ ਤੱਕ ਤਾਂ ਅਸੀਂ ਨੌਬਤ ਆਈ ਨਹੀਂ ਕਦੇ। ਮੈਂ ਨਾ ਉਹ ਰੱਖਣਾ ਕੋਈ ਧਾਗਾ ਨਾ ਫਸੇ ਵਿੱਚ, ਕੋਈ ਚੀਜ਼ ਨਾ ਗਿਰੇ,
ਹਾਂ, ਕੋਈ ਇਹਦਾ ਵੀ ਧਿਆਨ ਰੱਖਣਾ ਕਹਿਣ ਦਾ ਭਾਵ ਸਹੀ।
ਕੋਈ ਚੀਜ਼ ਨਾ ਗਿਰੇ ਵਿੱਚ। ਧਾਗਾ ਵੀ ਆਪਣੇ ਖੋਲ੍ਹਣਾ, ਲਿਫਾਫਾ ਰੱਖੋ, ਇਹਦੇ ਵਿੱਚ ਪਾਓ ਧਾਗੇ, ਉਹ ਅੱਗੇ ਫਸ ਕੇ ਤੋੜਦੇ ਫਿਰ।
ਹਾਂ, ਠੀਕ ਹੈ, ਠੀਕ ਹੈ। ਚਲੋ ਹੁਣ ਮੈਨੂੰ ਦਿਖਾਓ ਉਧਰ ਕਿਹੜੀ ਮੋਟਰ। ਅੱਛਾ, ਉੱਥੇ ਪੱਖੇ ਵੀ ਤੁਹਾਡੇ ਕਿੰਨੇ ਲੱਗੇ ਵੀ ਉਧਰ ਜਿਹੜੇ ਉਹ ਖਿੱਚਦੇ?
ਛੇ ਛੇ ਆ ਜੀ।
ਅੱਛਾ, 6 ਪੱਖੇ ਆ। ਇਹ ਤੁਸੀਂ ਕੰਪਨੀ ਤੋਂ ਫਿੱਟ ਕਰਵਾਇਆ ਕੰਮ?
ਹਾਂਜੀ, ਕੰਪਨੀ ਤੋਂ,
ਇਹ ਆਪਣੀ ਆਈਵੀ ਤੋਂ? ਕਿਹੜੀ ਤੋਂ?
ਆਈਬੀ ਤੋਂ।
ਆਈਵੀ ਤੋਂ ਹੀ ਕਰਵਾਇਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਮੈਨੂੰ ਤਾਂ ਉਹਨਾਂ ਨੇ ਡਰਾਤਾ ਤਾਂ ਕਹਿੰਦੇ 6 ਲੱਖ ਰੁਪਈਆ, 6.5 ਲੱਖ ਲੱਗਣਾ। ਤੁਹਾਡਾ ਵੀ ਲੱਗਿਆ ਹੋਣਾ ਫਿਰ ਇੰਨਾ ਹੀ ਕਿ ਵੱਧੇ?
ਹਾਂ, ਮੇਰਾ ਲੱਗ ਗਿਆ ਲਗਭਗ 14 ਲੱਖ ਦੀ ਕੋਟੇਸ਼ਨ ਲੱਗ ਗਈ ਮੇਰਾ।
ਨਹੀਂ ਨਹੀਂ, ਆਹ ਸਿਸਟਮ ਅੰਦਰ ਅੰਦਰ ਵਾਲਾ।
ਹਾਂਜੀ, ਸ਼ੈੱਡ ਤੋਂ ਬਿਨਾਂ 14 ਲੱਖ।
ਉਹ ਤੁਹਾਡਾ ਭਲਾ ਹੋਵੇ। ਅੱਛਾ, ਲਓ ਜੀ, ਆਹ ਫੀਡ ਕੋਲ ਨੂੰ ਹੋ ਗਏ ਇਕੱਠੇ ਛੋਟੇ ਛੋਟੇ ਜਵਾਕ। ਅੱਛਾ, ਜਾਣੀ ਏਸੀ ਦੇ ਵਿੱਚ ਇਹ ਹੈ ਤੁਹਾਡਾ ਕਹਿਣ ਦਾ ਭਾਵ ਬਈ ਮਤਲਬ ਕਿ ਲੇਬਰ ਖਰਚਾ ਖਤਮ ਹੋ ਗਿਆ, ਦੂਸਰਾ ਇੱਕ ਇਹਦੇ ਵਿੱਚ ਥੋੜੇ ਜਿਹੇ ਕਬੱਡ ਵੀ ਜ਼ਿਆਦਾ ਪੈ ਜਾਂਦੇ ਸੁਣਨੇ ਚ ਆਇਆ, ਪਤਾ ਨਹੀਂ ਹੈ ਨਾ।
ਲੇਬਰ ਖਰਚਾ ਨਹੀਂ ਮਿਲਦਾ। ਹਾਂਜੀ, ਫਿਕਸ ਵੀ ਜ਼ਿਆਦਾ ਪੈ ਹਾਂਜੀ ਹਾਂ,
ਤੇ ਦੂਸਰਾ ਤੀਸਰਾ ਇਹ ਹੋ ਜਾਂਦੀ ਹੈ ਗੱਲ ਵੀ ਪੈਸੇ ਵੀ ਜ਼ਿਆਦਾ ਹੋ ਜਾਣੇ ਆ ਤੇ ਇਹਨਾਂ ਨੇ ਮਟੀਰੀਅਲ ਵੀ ਘੱਟ ਖਾਣਾ ਹਨਾ।
ਪੈਸੇ ਵੀ ਜ਼ਿਆਦਾ। ਹਾਂਜੀ, ਉਹ ਮਟੀਰੀਅਲ ਤਾਂ ਨਹੀਂ ਖਾਣਾ, ਜਿੰਨਾ ਖਾਓਗੇ ਉਨਾ ਵਜਨ ਲਓਗੇ ਜੀ।
ਅੱਛਾ,
ਹਾਂ
ਇਹ ਵੀ ਗੱਲ ਆ। ਔਰ ਜਿੰਨਾ ਖਾਓਗੇ ਉਨਾ ਵਜਨ ਜ਼ਿਆਦਾ ਦੇਣਗੇ ਹਨਾ।
ਹਾਂਜੀ ਹਾਂ,
ਅੱਛਾ, ਇੱਧਰ ਆ ਫਿਰ ਉਹ ਕੰਪਰੈਸਰ ਸਿਸਟਮ ਜੇ ਜਿਹੜੇ ਤੁਹਾਡੇ ਜਿਹੜੇ ਹੈ ਨਾ, ਇਹਦੇ ਇਹ ਪਾਈਪ ਦੇ ਵਿੱਚ ਚੱਲਦਾ ਜਗਾੜ ਉਹ ਜਿਹੜਾ ਤੁਸੀਂ ਮੈਨੂੰ ਬਰਮਾ ਜਿਹਾ ਦਿਖਾਇਆ ਉੱਧਰ ਹੈ ਨਾ।
ਆਹ ਮੋਟਰਾਂ ਲੱਗੀਆਂ ਮੈਂ 3 ਫੇਜ਼।
ਅੱਛਾ, ਇਹ ਤੋਂ ਇਲਾਵਾ ਵੀ ਰੱਖਦੇ ਹਾਂ ਆਪਾਂ ਫੀਡਰ ਵਿੱਚ ਰੱਖਣੇ ਪੈਣੇ ਹੈ ਨਾ।
ਇਹ ਛੋਟਾ ਬੱਚਾ ਰੱਖ ਦਿੰਦੇ 12 ਕੁ ਦਿਨ ਜੀ।
ਅੱਛਾ, ਠੀਕ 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 ਠੀਕ। ਬਾਕੀ ਇਹਨਾਂ ਦੀ ਮਤਲਬ ਕਿ ਕਹਿਣ ਦਾ ਭਾਵ ਜਿਉਂ ਜਿਉਂ ਵੱਡੇ ਹੋਈ ਜਾਣੇ, ਥੋੜ੍ਹੇ ਜਿਹੇ ਉੱਚੇ ਹੋਈ ਜਾਣੇ ਇਹ ਹੈ ਨਾ।
ਉਹ ਉੱਤੇ ਦੇਖੀ ਨਾ ਲੱਗੀਆਂ ਤੇ ਉਹ
ਹੂੰ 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 ਹੂੰ।
ਦੇਖੀ ਮੋਟਰ ਚਲਾ ਲੈਣੀ, ਇੱਧਰ ਦਾਣਾ ਆਪੇ ਆਉਣ ਲੱਗ ਜਾਣਾ।
ਅੱਛਾ, ਹਾਂ, ਬੱਲੇ ਬੱਲੇ, ਹਾਂ ਵੀ ਬਹੁਤ ਬੜਾ ਸਿਸਟਮ ਲਾਇਆ ਵਾ ਭਾਜੀ ਯਾਰ।
ਪਤਾ ਹੀ ਜਦੋਂ ਬੱਚਾ ਆ ਗਿਆ ਜੀ, ਆਪਾਂ ਔਨ ਕਰ ਦੇਣਾ ਇੱਕ ਵਾਰੀ ਇਹ।
ਹਾਂ,
ਇਹਨੇ ਪੱਖੇ ਚਲਾਉਣੇ, ਕੂਲਿੰਗ ਪੈਡ ਚਲਾਉਣਾ, ਕਿੰਨਾ ਟੈਂਪਰੇਚਰ ਮੇਨਟੇਨ ਕਰਨਾ, ਸਭ ਕੁਛ ਇਹਨੇ ਕਰਨਾ।
ਅੱਛਾ
ਬੱਪਾ ਇੱਕ ਵਾਰੀ ਔਨ ਕਰ ਦੇਣਾ। ਆ ਚੱਲ ਪਿਆ, ਆਉਣ ਲੱਗ ਫਿਰ ਇਹਨੇ ਚ।
ਅੱਛਾ, ਫੀਡ ਆਉਣ ਨਹੀਂ ਹੁਣ ਇਹ।
ਨਹੀਂ, ਫੀਡ ਚੱਲ
ਹਾਂ, ਫੀਡ ਆ ਗਈ, ਆ ਲੱਗ ਗਈ ਆਉਣ ਫੀਡ, ਮੈਂ ਮੰਨ ਗਿਆ ਤੁਹਾਡੀ ਗੱਲ। ਇਹ ਹੁਣ ਆਪਣੇ ਆਪ ਬੰਦ ਹੋ ਜੂ ਵੀ ਜਦ ਭਰ ਗਿਆ ਇਹ?
ਆ ਸੈਂਸਰ ਲੱਗਿਆ ਹੋਇਆ ਜਿਹੜੇ ਨੂੰ ਐਂ ਲੱਗਿਆ ਦੇਖੋ, ਜੇ ਇਹ ਇਹਦੇ ਨਾਲ ਟੱਚ ਹੋ ਗਈ ਫੀਡ, ਇਹਨੇ ਆਪਣੇ ਆਪ ਬੰਦ ਹੋ ਜਾਣੀ, ਬਾਹਰ ਨਹੀਂ ਜਾਣੀ।
ਅੱਛਾ, ਵੀ ਬਾਹਰ ਨਹੀਂ ਗਿਰਨ ਦਿੰਦੇ ਹੈ ਨਾ। ਇਹ ਸੈਂਸਰ ਇੱਕੋ ਜਗ੍ਹਾ ਲੱਗਿਆ ਵਾ ਕਿ ਇੱਕ ਦੋ ਤਿੰਨ ਜਗ੍ਹਾ ਲੱਗੇ ਵੇ ਲੱਗਣ ਮਨਾ ਨਹੀਂ?
ਤਿੰਨਾਂ ਅਲੱਗ ਅਲੱਗ। ਨਾ ਨਾ,
ਮਸਾ ਹੈ ਇੱਕ ਲਾਈਨ ਦੇ ਵਿੱਚ ਇੱਕੋ ਹੈ।
ਇੱਕ
ਜੇ ਸੈਂਸਰ ਖਰਾਬ ਹੋਵੇ ਤਾਂ ਫਿਰ ਤਾਂ ਢੇਰੀ ਲਾ ਦੇਣੀ ਨਾ ਥੱਲੇ।
ਸੈਂਸਰ ਉਹ ਛੇੜਖਾਨੀ ਨਹੀਂ ਕਰੀ ਦੀ, ਆਪਾਂ ਚੱਲਦੇ ਹਾਂ।
ਮੈਂ ਵੈਸੇ ਗੱਲ ਕਰਦਾ, ਹੋ ਸਕਦਾ ਨਾ ਇਹ ਚਾਂਸ।
ਹਾਂਜੀ ਹਾਂ, ਹੋ ਗਿਆ।
ਮੈਂ ਸਮਝ ਗਿਆ ਤੁਹਾਡੀ, ਜਾਣੀ ਫਿਰ ਵੀ ਗੌਰ ਤਾਂ ਗੌਰ ਹੀ ਰੱਖਣੀ ਹੈ।
ਹਾਂਜੀ ਹਾਂ,
ਮੋਟਰ ਲੱਗੀ ਹੋਈ ਹੈ।
ਅੱਛਾ, ਆਹ ਸਿਸਟਮ ਹੋ ਗਿਆ। ਪੱਖੇ ਭਾਜੀ ਪੱਖੇ ਵੀ ਚਲਾ ਕੇ ਦਿਖਾ ਦਿਓ ਮਾੜੇ ਜਿਹੇ ਮੈਨੂੰ ਇਹ ਇਹਦਾ। ਅੱਛਾ,
ਪਤਾ ਮੈਨੂਅਲ ਚਲਾਏ ਫਿਰ ਤਾਂ ਅਸੀਂ ਆਟੋ ਕਰ ਦਿੰਦੇ ਇਹਨੂੰ, ਆਪੇ ਚਲਾਉਣੇ ਆਪੇ ਬੰਦ ਕਰਨੇ ਇਹਨੇ।
ਮਤਲਬ ਇਹਦੇ ਵਿੱਚ ਫਿਰ ਟੈਂਪਰੇਚਰ ਸਿਸਟਮ ਦੇ ਹਿਸਾਬ ਗੱਲ ਹੈ ਨਾ।
ਪੈਨਲ ਹੈ ਆਹ ਲੱਗਿਆ ਵਾ 2-2.5 ਲੱਖ ਦਾ ਹੀ ਇਹ ਪੈਨਲ ਥੱਲੇ ਹੀ। ਇਹ ਮੇਨ ਹੈ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੁਸੀਂ ਆਹ ਪਾਣੀ ਦੀ ਉਹਦੀ ਗੱਲ ਕਰਦੇ ਆ ਵੀ ਆਹ ਹਨਾ, ਜੇ ਤੁਪਕਾ ਗਿਰੂਗਾ ਤਾਂ ਇਹ 'ਚ ਗਿਰੂਗਾ ਅੱਗੇ ਹੈ ਨਾ,
ਇਹਦੇ ਹੀ ਬੱਚਾ ਪੀ ਲਾਂਗਾ ਫਿਰ।
ਇਹਦੇ ਵਿੱਚ ਦੀ ਪੀ ਲੈਂਦਾ ਨਾਲੇ ਹੈ ਨਾ।
ਹਾਂਜੀ ਹਾਂ, ਜਿਹੜਾ ਛੋਟਾ ਬੱਚਾ ਰਹਿੰਦਾ ਕੋਈ ਇਹ ਉੱਪਰ ਨਹੀਂ ਪਹੁੰਚਦਾ।
ਹਾਂ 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 ਹਾਂ, ਸਮਝ ਗਿਆ, ਸਮਝ ਗਿਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਸਿਸਟਮ ਇੱਧਰ ਹੈਗਾ। ਆਹ ਮੋਟਰ ਹੈ ਜਿਹਨੇ ਚਲਾਉਣਾ ਉਹ ਬਰਮੇ ਜਿਹੇ ਨੂੰ ਵਿੱਚ ਤੇ ਮਟੀਰੀਅਲ ਆਈ ਜਾਣਾ ਆਪੇ ਹੈ ਨਾ।
ਆਹ ਬਰਮ ਲੱਗਿਆ ਵਾ। ਹਾਂਜੀ, ਮੈਂ ਧਾਗਾ ਕਰੀ ਜਾਂ ਧਾਗਾ ਫਸ ਗਿਆ ਕਿ ਦੇਖੋ।
ਹਾਂ, ਉੱਧਰ ਤੇ ਆ ਗਿਆ ਹੈ ਨਾ।
ਹਾਂਜੀ ਹਾਂ,
ਹਾਂ, ਚਲਾਵੇ ਮਾੜੀ ਜੀ ਫਿਰ ਦੇਖੀ ਇੱਕ ਵਾਰ ਚੈੱਕ ਕਰਕੇ।
ਇਹਨੂੰ ਚੱਲਣਾ ਖੜ ਜਾ, ਇਹ ਬਟਨ ਦੱਬੇ ਚੱਲਣੀ ਇਹ।
ਇੱਕ ਮਿੰਟ। ਹਾਂ, ਅੱਛਾ, ਇੱਦਾਂ ਆਉਣਾ ਵਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਇਹ ਫਿਰ ਪੱਕੀ ਬਟਨ ਦੱਬ ਕੇ ਰੱਖਣਾ ਪਿਆ ਕਰਨ ਜਦ ਫੀਡ ਪਾਉਣੀ ਹੈ।
ਨਾ ਨਾ, ਆਹ ਦੱਬ ਦਿੰਦਾ, ਜੇ ਢੱਕਣ ਖੁੱਲ ਜੂਗੀ ਚੱਲਣੀ ਨਹੀਂ ਇਹ।
ਅੱਛਾ, ਮੈਂ ਸਮਝ ਗਿਆ, ਸਮਝ ਗਿਆ, ਸਮਝ ਗਿਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਢੱਕਣ ਦੇ ਨਾਲ ਚੱਲਣੀ ਨਾ,
ਢੱਕਣ ਖੁੱਲ ਜਾ ਚੱਲਣੀ ਨਹੀਂ ਫਿਰ, ਇਹਨਾਂ ਨਾਲ ਚੱਲਣੀ ਹੈ।
ਇਹ ਵੀ ਗੱਲ ਠੀਕ ਹੈ, ਇਹਦੀ ਆਟੋਮੈਟਿਕ ਸਿਸਟਮ ਆਉਣਾ ਢੱਕਣ।
ਹਾਂਜੀ ਹਾਂ,
ਹਾਂ, ਸਮਝ ਗਿਆ, ਸਮਝ ਗਿਆ, ਸਮਝ ਗਿਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਵਿੱਚ ਨੂੰ ਥੱਲੇ ਦੱਬਣਾ।
ਜਿਹੜਾ ਆਹ ਸਿਸਟਮ ਹੈ ਭਾਜੀ, ਇਹ ਕੀ ਚੀਜ਼ ਹੈ?
ਇਹ ਸਿਆਲ ਵਾਸਤੇ ਬਰੂਡਰ
ਮੈਂ ਮੀਨ ਗਰਮੈਸ਼ ਵਾਸਤੇ ਫਿਰ ਭੱਠੀਆਂ ਵਾਲਾ ਕੰਮ ਨਹੀਂ ਫਿਰ ਇਹਦੇ ਅੰਦਰ।
ਗਰਮੈਸ਼ ਵਾਸਤੇ 150 ਲੀਟਰ। ਭੱਠੀਆਂ ਵੀ ਹੈਗੀਆਂ, ਜਾਣੀ ਕਿ ਇਹ ਹੈਗਾ 25, 24, 25 ਹਜ਼ਾਰ ਦਾ।
ਇਹ ਕਿੰਨੇ ਕੁ ਦਾ ਜੀ?
ਕਿਆ ਫਿਰ
6, 5, 6 ਹਜ਼ਾਰ ਬੱਚਾ ਇਕੱਲਾ ਸਾਂਭ ਲੈਂਦਾ ਇਹ, ਇੱਕ ਅੱਧੀ ਭੱਠੀ ਹੋਵੇ ਨਾਲ।
ਇੱਕ ਅੱਧੀ ਭੱਠੀ ਹੋਵੇ ਨਾ, ਫਿਰ ਤਾਂ ਬਿਜਲੀ ਦੀ ਤਾਂ ਬਣਾਉਂਦਾ ਹੁਣ ਰੇਲ ਪੂਰੀ ਇਹ।
ਆਹ ਉਹ ਸੈਂਸਰ ਹੈ ਇਹ 'ਚ ਵੀ। ਨਹੀਂ ਨਹੀਂ, ਡੀਜ਼ਲ ਦੀ।
ਜਿਹੜਾ ਜਿੱਦਾਂ ਹੁਣ ਸਿਆਲ ਦੇ ਵਿੱਚ ਤਾਂ ਆਪਾਂ ਏਸੀ ਬੰਦ,
ਅੱਛਾ, ਡੀਜ਼ਲ ਵਾਲਾ ਇਹ
ਹਾਂਜੀ
ਸਿਆਲ 'ਚ ਤਾਂ ਏਸੀ ਬੰਦ ਆ, ਜਾਣੀ ਆਪਾਂ ਹੀਟ ਉਹ ਦੇਣੀ ਸਿਆਲ ਦੇ ਵਿੱਚ।
ਹਾਂਜੀ,
ਸਿਆਲ ਵਿੱਚ ਹੀਟ ਹੈ,
ਤੇ ਜਿਹੜਾ
ਜੇ ਇਹਨੂੰ ਗਰਮੈਸ਼ ਬਣ ਗਈ, ਅੰਦਰ ਪੱਖੇ ਚਲਾਉਣੇ ਨੇ ਪੈਨਲ ਨੇ,
ਮਤਲਬ
ਇਹਨੇ ਆਪਣੇ ਆਪ ਹੀ ਉਹ ਚਲਾ ਦੇਣੇ। ਹਾਂ, ਫਿਰ ਥੋੜਾ ਟੈਂਪਰੇਚਰ ਮੀਟਰ ਕਿੱਥੇ ਪਏ ਆ ਜਿੱਥੇ ਤੇ ਪਤਾ ਲੱਗਦਾ
ਆਪਣੇ ਆਪ ਹੀ ਚਲਾ ਦੇਣੇ ਜੇ ਗੈਸ ਬਣ ਗਈ।
ਇਹ ਵੀ ਆਟੋ ਕੱਟ ਹੈ ਜੀ
ਆਪਾਂ ਨੂੰ?
ਆਹ ਇੱਧਰ ਆ ਦੇਖੋ ਇਹਨੇ ਆਪਣਾ।
ਫਿਰ?
ਹੁਣ ਇਹਦੇ ਵਿੱਚ ਇਸ ਸਮੇਂ ਕਿੰਨਾ ਟੈਂਪਰੇਚਰ ਆ, ਮਾੜਾ ਜਿਹਾ ਦੱਸੋਗੇ ਤੁਸੀਂ?
ਇਹ ਹੁਣ 27 ਹੈ ਜੀ, ਇੱਧਰ ਦਾ 27 ਹੈ, ਬਸ 30, 32।
ਚਾਹੀਦਾ ਕਿੰਨਾ ਹੁੰਦਾ ਆਪਾਂ ਨੂੰ? 30-32 ਤੱਕ ਚਾਹੀਦਾ ਹੁੰਦਾ।
ਹਾਂਜੀ, ਹੁਣ ਆਪਾਂ ਪੱਖਾ ਚਲਾ ਤਾ ਨਾ, ਪੱਖੇ ਨੇ ਖਿੱਚ ਲਈ ਗਰਮੈਸ਼।
ਜਿੱਦਾਂ ਆਪਾਂ ਹੀਟ ਛੱਡਦੇ ਹਾਂ ਸਿਆਲ,
ਆ ਜਾਣੀ ਹੁਣ ਠੰਡ ਹੋ ਗਈ ਇਹਨਾਂ ਵਾਸਤੇ।
ਠੰਡ ਹੋ ਗਈ। ਹਾਂ, ਹੁਣ ਹੌਲੀ ਹੌਲੀ ਬਣ ਜਾਣੀ ਜਦੋਂ ਇਹਨੇ ਘੁੰਮਣਾ ਬੱਚੇ ਨੇ।
ਅੱਛਾ, ਜਾਣੀ ਕਹਿਣ ਦਾ ਭਾਵ ਵੀ ਹੁਣ ਇਹਨਾਂ ਨੂੰ, ਇਹਨਾਂ ਦੇ ਲਈ ਠੰਡ ਆ ਇਸ ਸਮੇਂ
ਹਾਂਜੀ, ਆਪਾਂ ਪੱਖੇ ਚਲਾ ਦੇਣਾ, ਇੱਕ ਮਿੰਟ ਚਲਾਏ, ਇੱਕ ਮਿੰਟ ਵੀ ਨਹੀਂ ਚਲਾਏ, ਇਹਨੇ ਸਾਰੇ ਖਿੱਚ ਲਈ ਹੁਣ।
ਜਿਹੜੀ। ਹਾਂ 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 ਹਾਂ। ਤੇ ਹੁਣ ਉਹ ਵੀ ਦੱਸੋ ਮੈਨੂੰ ਵੀ ਜਦੋਂ ਭੱਠੀਆਂ ਗੱਲ ਕਰਨਾ ਤਾਂ ਆਪਾਂ ਮਤਲਬ ਇੱਥੇ ਤੱਕ ਠੀਕ ਹੈ ਜੇ ਭੱਠੀਆਂ ਗੱਲ ਟੈਂਪਰੇਚਰ ਬਣਾਉਣਾ, ਕਿ ਇੱਥੇ ਵੀ ਉੱਪਰ ਬਣਾਉਣਾ ਪੈਣਾ ਭੱਠੀਆਂ ਗੱਲ?
ਨਾਲੇ ਸਾਹਮਣੇ ਨਾਲ ਚੱਲਦਾ ਜੀ।
ਇੱਥੇ ਤੱਕ ਵੀ ਚੱਲੀ ਜਾਂਦਾ ਨਾ, ਠੀਕ ਹੈ।
ਇਹ ਵੀ ਆਟੋ ਕੱਟ ਹੈ, ਜਿੱਦਾਂ ਹੀਟ ਦੇਣੀ ਆਪਾਂ ਨੇ?
ਹਾਂਜੀ, ਇਹ ਸੈਂਸਰ ਹੈ, ਇਹਨੂੰ ਟੈਂਪਰੇਚਰ ਕਰ ਦਿੰਦੇ, 30 ਚਾਹੀਦਾ, 32 ਚਾਹੀਦਾ,
ਹਾਂ,
ਠੀਕ ਹੈ ਜੀ,
ਉਹਦੇ ਆਪਣੇ ਆਪ ਬੰਦ ਹੋਣਾ ਇਹਨੇ, ਆਪਣੇ ਆਪ ਚੱਲਣਾ।
ਉਹਦੇ ਪਰ ਕੱਢ ਲੈਣੇ।
ਆਟੋ ਕੱਟ ਹੋ ਗਿਆ।
ਜਦੋਂ ਟੈਂਪਰੇਚਰ ਘੱਟ ਗਿਆ, ਆਪਣੇ ਆਪ ਔਨ ਹੋ ਜਾਣਾ ਇਹਨੇ।
ਹਾਂ,
ਉਹੀ ਤਾਂ ਮੈਂ ਕਹਿੰਦਾ, ਨਹੀਂ ਤਾਂ ਫੇਰ ਪੰਗਾ, ਉੱਠੀ ਜਾਓ ਬੈਠੀ ਜਾਓ।
ਨਹੀਂ ਨਹੀਂ, ਡੀਜ਼ਲ ਪੈਂਦਾ ਜੀ।
ਇਹ ਤਾਂ ਹੁਣ ਚਲੋ ਕੰਪਨੀ ਗੱਲ ਸੀ ਗੱਲ ਤੁਹਾਡੀ, ਨਹੀਂ ਤਾਂ ਮੈਂ ਪੁੱਛਣਾ ਤਾਂ ਵੀ ਇਹ ਪੱਖਾ 20-25 ਹਜ਼ਾਰ ਰੁਪਈਏ ਦਾ ਮਿਲਦਾ ਬਈ, 22-23 ਹਜ਼ਾਰ ਹੈ ਨਾ।
22-23 ਹਜ਼ਾਰ ਦਾ ਬਸ ਲਗਭਗ। ਹਾਂਜੀ ਹਾਂ,
ਹਾਂ, ਇਹ ਸਿਸਟਮ ਹੈ ਇੱਥੇ। ਇਹ ਪਤਾ ਨਹੀਂ ਈਸੀ ਦੇ ਵਿੱਚ ਇਹ ਜ਼ਰੂਰੀ ਕਾਹਤੇ ਕਹਿੰਦੇ ਵੀ ਇਹ ਸਾਰਾ ਕੁਝ ਆਟੋਮੈਟਿਕ ਚਾਹੀਦਾ ਇਹ।
ਫਿਰ ਤਾਂ ਬੰਦਾ ਬੱਚਾ ਡਿਸਟਰਬ ਹੁੰਦਾ, ਆਪਾਂ ਵਿੱਚ ਜਾ ਕੇ ਦਾਣਾ ਪਾਉਣਾ ਜਾ ਕੇ ਬਾਰ-ਬਾਰ, ਬੱਚਾ ਡਿਸਟਰਬ ਹੁੰਦਾ, ਬੱਚਾ ਜ਼ਿਆਦਾ ਪੈਂਦਾ ਇਹ 'ਚ।
ਹਾਂ ਹਾਂ, ਇਹ ਉਹ ਗੱਲ ਹੈਗੀ ਆ ਉਹਦੇ ਕਰਕੇ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਤਾਂ ਕਹਿੰਦੇ ਉਹ ਜ਼ਰੂਰੀ।
ਜੇ ਤੁਸੀਂ ਅਲੱਗ ਦੂਏ ਵੀ ਜਾਣੇ ਭਾਂਡੇ ਆਪਣੇ ਮੈਨੂਅਲ, ਉਹਦੇ ਪੈਸੇ ਘੱਟ ਦੇ ਦੇਣੇ ਜੀ ਕੰਪਨੀ ਨੇ ਜਿਸ
ਕੰਪਨੀ ਨੇ ਪੈਸਾ ਘੱਟ ਦੇਣਾ, ਗੱਲ ਤੁਹਾਡੀ ਠੀਕ ਹੈ। ਅੱਛਾ, ਫਿਰ ਇਹ ਜ਼ਰੂਰੀ ਤਾਂ ਨਹੀਂ ਵੀ ਆਪਾਂ ਜੇ ਮੰਨ ਲਓ ਆਈਵੀ ਗੱਲ ਕਨੈਕਟ ਕੀਤਾ ਆਪਾਂ ਨੇ ਤਾਂ ਆਈਵੀ ਵਾਲਿਆਂ ਦਾ ਲਵਾਉਣਾ ਜਾਂ ਕਿਸੇ ਹੋਰ ਤੇ ਵੀ ਲਵਾ ਸਕਦੇ ਆਪਾਂ ਡਾਇਰੈਕਟ, ਹਨਾ?
ਕਿਸੇ ਨੂੰ ਲਵਾ ਸਕਦੇ ਹਾਂ, ਬਿਲਕੁਲ ਲਵਾ ਸਕਦੇ ਹਾਂ।
ਕੰਪਨੀ ਨੂੰ ਕੋਈ ਇਤਰਾਜ਼ ਨਹੀਂ ਹੈ ਨਾ, ਇਹ ਕੰਪਨੀ ਵਾਲੇ ਬੰਦੇ ਕੇ ਗੱਲ
ਜੇ ਆਈ ਬੀ ਤੋਂ ਲਵਾਈ, ਕੰਪਨੀ ਲਵਾਈ, ਫਿਰ 5 ਸਾਲ ਲਈ ਆਪਾਂ ਬੱਚਾ ਵੀ ਉਹਨਾਂ ਦੇ ਪਾਉਣਾ।
ਇਹ ਵੀ ਹੈ ਨਾ।
ਇਹ ਵੀ ਐਗਰੀਮੈਂਟ ਹੁੰਦਾ ਬਕਾਇਦਾ।
ਹਾਂ, ਇਹ ਵੀ ਗੱਲ ਹੈਗੀ ਆ।
ਉਹਨਾਂ ਨੇ ਬੱਚਾ ਵੀ ਦੇਣਾ,
ਉਹ ਕੋਈ ਸਸਤਾ ਦੇ ਦਿੰਦੇ ਫਿਰ ਆਪਾਂ ਨੂੰ, ਜਿਹੜਾ ਵੀ 5 ਸਾਲ ਉਹਨਾਂ ਦਾ ਬੌਂਡ ਹੋ ਜਾਈਏ ਆਪਾਂ।
ਉਹ ਸਸਤਾ ਤਾਂ ਦਿੰਦਾ ਹੁੰਦਾ, ਮਹਿੰਗਾ, ਪਰ ਕੁਆਲਿਟੀ ਉਹਨਾਂ ਦੀ
ਅੱਛਾ, ਉਹਨਾਂ ਦੀ ਕੁਆਲਿਟੀ ਹੈ, ਇਹ ਗੱਲ ਹੈ।
ਕੁਆਲਿਟੀ ਵਿਕਦੀ ਹੈ ਜੀ।
ਜਿਵੇਂ ਬਿਮਕੋ ਦੇ ਬੂਟੇ ਵਿਕਦੇ ਆ।
ਹਾਂ ਬਿਲਕੁਲ, ਜਿਵੇਂ ਬੂਟਾ ਵਿਕਦਾ, ਸਹੀ ਕੁਆਲਿਟੀ ਵਿਕਦੀ ਹੈ ਜੀ।
ਨਹੀਂ, ਸ਼ਾਮ ਦਾ ਟਾਈਮ ਹੋਇਆ ਵਾ, ਉਹ ਵਧੀਆ ਕਿਹੜੀ ਦਾਰੂ ਆ ਵੀ ਜਿਵੇਂ ਉਹ ਮਹਿੰਗੀ ਵਿਕਦੀ ਹੈ ਤਾਂ ਉਹਨੇ ਵੀ ਸਿਰ ਘਮਾਉਣਾ, ਦੂਈ ਨੇ ਵੀ ਘਮਾਉਣਾ ਹੈ।
ਨਾਮ ਜਾ
ਹਾਂਜੀ ਹਾਂ,
ਅੱਛਾ ਅੱਛਾ, ਜਿਹੜੇ ਆ ਟੈਂਪਰੇਚਰ ਮੀਟਰ ਟੰਗਿਆ ਵਾ ਕਿ ਤੁਸੀਂ ਇਹਦੇ ਤੇ ਕਿੰਨਾ ਵੀ ਦੱਸ ਰਿਹਾ ਟੈਂਪਰੇਚਰ ਇਹ?
ਪੱਠੀ ਵਧੀਆ। ਹਾਂਜੀ ਹਾਂ, ਬੋਈ 80 ਦੱਸ ਰਹੇ, 82।
ਇਹ ਕਿਹੜੇ ਹਿਸਾਬ ਗੱਲ ਹੈ, ਉਹ ਕਿਹੜਾ ਹਿਸਾਬ ਹੈ? ਮੈਨੂੰ ਤਾਂ ਇਹੀ ਨਾ।
ਉਹ ਨਾਰਮਲ ਸੀ, ਇਹ ਰੱਖਿਆ ਵੀ ਚੱਲਦੇ ਸੀ ਉਹ ਹਿਸਾਬ ਨਾਲ।
ਅੱਛਾ, ਨਹੀਂ ਇਹ 80 82 ਜਾਂ 23 24 ਕੋਈ ਉਹਦੇ 'ਚ ਫਰਕ ਹੈ ਕੁਛ?
ਹੁਣ ਫਿਰ ਵੀ ਆਪਣੀ ਬਾਈ ਹੁਣ 25 26 ਆ, 26 27 ਹੋਊਗਾ
ਇਹਦੇ ਪਰ ਕਿੰਨਾ ਚ ਹੈ? ਇਹਦੇ ਪਰ ਕਿੰਨਾ ਕੁ ਚ ਇਹਦੇ ਪਰ ਕਿੰਨਾ ਕੁ ਹੋਣਾ ਚਾਹੀਦਾ ਮੰਨ ਲਾ ਵੀ ਇਹਦੇ ਅਕੋਰਡਿੰਗ?
ਬਸ ਇਹ ਲਾਗੇ ਤੱਕ ਵੀ ਠੀਕ ਹੈ ਜੀ।
80 ਦੇ ਨੇੜੇ ਤੇੜੇ ਤੇੜੇ ਹੈ ਨਾ?
ਹਾਂਜੀ ਹਾਂ, ਕਿਉਂ 10 ਦਿਨ ਦਾ ਬੱਚਾ ਹੋ ਗਿਆ ਹੁਣ ਵੱਡਾ ਜੀ।
ਹਾਂ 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 ਹਾਂ। ਐਕਣਾ ਫਿਰ ਕਿੰਨੇ ਕੁ ਟੰਗੇ ਹੋਏ ਆ ਤੁਸੀਂ ਇਹ?
ਇੱਕ ਹੀ ਹੈ ਜੀ ਬਸ।
ਇੱਕੋ ਆ?
ਉਹ ਜੇ ਛੋਟਾ ਬੱਚਾ ਹੁੰਦਾ ਉਹਦੀ ਲੋੜ ਪੈਂਦੀ ਹੈ ਬਸ।
ਹੂੰ ਹੂੰ ਹੂੰ।
ਆਪਾਂ ਇੱਥੇ ਕੁ ਤੱਕ ਛੱਡ ਦੇਣਾ, ਘੱਟ ਏਰੀਏ 'ਚ।
ਠੀਕ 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 ਠੀਕ। ਤੇ ਇਹ ਲਾਈਟ ਵੀ?
ਇਹ ਵੀ ਇੱਕ ਉਹਦੇ ਵਾਸਤੇ ਹੈ, ਹੀਟ ਵਾਸਤੇ, ਸਿਆਲ ਵਾਸਤੇ ਹੀਟਰ। ਇਹ ਵੀ 1000 ਬੱਚਾ ਕਵਰ ਕਰਦਾ ਇੱਕ।
ਅੱਛਾ,
ਕਿੰਨਾ ਜੀ?
ਇੱਕ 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 ਹੀਟਰ ਨੇ 1000 ਬੱਚੇ ਨੂੰ ਕਵਰ ਕਰ ਲੈਣਾ।
1000।
ਇਹ ਸਾਰਾ ਕੰਪਨੀ ਵਾਲਿਆਂ ਨੇ ਫਿੱਟ ਕਰਕੇ ਦਿੱਤਾ ਵਾ ਫਿਰ?
ਇਹ ਤਾਂ ਆਪ ਲੈਂਦਾ ਪ੍ਰਾਈਵੇਟ, ਉਹ ਧੂਰੀ ਚੋਂ ਹੀ।
ਇਹ ਆਪ ਲੈ ਕੇ ਆਂਦਾ ਵਾ?
ਇਹ ਫਿਰ ਉੱਚਾ ਨੀਵਾਂ ਹੁੰਦਾ।
ਅੱਛਾ, ਧੂਰੀ ਵਾਲੇ ਕੋਲ ਤੇ ਹੀ।
ਉਹ ਵੀ ਬਰੂਡਰ ਵੀ ਉੱਥੇ ਤੋਂ।
ਅੱਛਾ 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 ਅੱਛਾ, ਜਾਣੀ ਆ ਵੀ ਉਹ ਸੇਮ ਹੀ ਚੀਜ਼ ਆ ਤੁਹਾਡਾ ਸਾਰਾ, ਹਨਾ? ਤੇ ਤੁਸੀਂ ਹੁਣ ਕਿੰਨਾ ਟਾਈਮ ਹੋ ਗਿਆ ਇਹਨੂੰ ਪਾਏ ਨੂੰ?
ਉਹ ਹੋ ਗਿਆ 1.5 ਸਾਲ ਲਗਭਗ ਜੀ।
ਚਲੋ 1.5 ਸਾਲ ਹੋ ਗਏ, ਕਈ ਪੂਰ ਕੱਢ ਲਏ ਕਹਿਣ ਦਾ ਭਾਵ।
ਹਾਂਜੀ ਹਾਂ,
ਤੁਸੀਂ ਇੱਕ ਪੂਰ ਦਾ ਮੈਨੂੰ ਬਿਜਲੀ ਦਾ ਖਰਚਾ ਦੱਸੋ ਆਈਡੀਆ ਇਹਦਾ।
ਆ ਜਾਂਦੇ ਭਾਜੀ 20,000 ਦੇ ਥੱਲੇ ਹੀ ਰਹਿੰਦਾ, 15-20 ਦੇ ਵਿੱਚ ਵਿੱਚ ਹੀ ਹੁੰਦਾ।
15 ਤੇ 20 ਹੈ ਨਾ?
ਹਾਂਜੀ।
ਠੀਕ ਹੈ। ਤੇ ਸਰਦੀਆਂ 'ਚ ਜਾ ਕੇ ਘੱਟ ਜਾਣਾ, ਗਰਮੀਆਂ 'ਚ ਥੋੜ੍ਹਾ ਜਿਹਾ ਕੁ?
ਹਾਂਜੀ ਹਾਂ, ਗਰਮੀਆਂ ਵਧਣਾ।
ਗਰਮੀਆਂ 'ਚ ਨਾ, ਸਰਦੀਆਂ 'ਚ ਵਧੂਗਾ ਜੀ ਸ਼ਾਇਦ। ਸਰਦੀਆਂ ਵਿੱਚ ਤੁਸੀਂ ਆ ਹੀਟਰ ਹੂਟਰ ਜੀ ਵੀ ਚੱਲਣੇ ਹੋਣੇ ਖਾਸੇ।
ਉਹ ਫਿਰ ਜੇ ਉਹ ਲਾ ਦਿੰਦੇ ਫੁੱਲ।
ਉਧਰ ਪੱਖੇ, ਹਾਂ ਉਧਰ ਪੱਖੇ ਬੰਦ ਹੋ ਜਾਂਦੇ, ਦੂਈ ਚੀਜ਼ ਚੱਲ ਪੈਂਦੀ, ਦੂਈ ਗੱਬਾ ਹੈ ਤਾਂ ਨੇੜੇ ਤੇੜੇ ਹੀ ਜਾਣੀ 20 ਦੇ ਗੇੜ 'ਚ ਹੈ।
ਹਾਂਜੀ, ਪੱਖੇ ਬੰਦ ਹੁੰਦੇ ਆ। ਹਾਂਜੀ ਹਾਂਜੀ।
ਇਹ ਇਹਦੇ 'ਚ ਕਿਆ ਪਾਉਣਾ ਜੀ ਢੋਲ 'ਚ?
ਕਿਹੜੇ 'ਚ ਭੱਠੀਆਂ ਇਹ ਬਾਬੇ?
ਕਿਹੜੀ ਇਹ ਭੱਠੀ ਹੈ ਲੱਕੜ ਵਾਲੀ, ਗਟਕੇ ਵਾਲੀ।
ਹਾਂ, ਇਹ ਤੁਸੀਂ ਆਪ ਸਪੈਸ਼ਲ ਤਿਆਰ ਕਰਵਾਈ ਹੋਈ?
ਧੂੰਆਂ ਫਿਰ ਜੀ। ਹਾਂਜੀ ਹਾਂ,
ਯਾਰ ਮੈਂ ਵੀ, ਮੈਨੂੰ ਢੋਲ ਵਾਲੀ ਕਿਹਾ ਹੈ ਬੰਦਿਆਂ ਨੇ ਕਿਸੇ ਨੇ।
ਅਸੀਂ ਕਰਾਈ ਹੈਡੋਂ ਤੋਂ ਲਿਆਂਦੀ ਅਸੀਂ।
ਇਹਦੇ ਧੂੰਆਂ ਫਿਰ ਜੀ।
ਤੂੰ ਓਪਨ ਪਾਈਪ ਪਾ ਦੇਣਾ, ਉਹਦੇ ਪਾਇਪ ਇੱਧਰ ਪਾਇਪ ਉਹ।
ਕੱਢ ਦੇਣਾ ਜਗਾੜ, ਉਹ ਪਰੇ ਪਏ ਵੀ ਇਹਨਾਂ ਦੇ ਖੋਲ ਕੇ ਰੱਖੇ ਵੇ, ਹਾਲ ਜ਼ਰੂਰਤ ਨਹੀਂ।
ਠੀਕ ਠੀਕ ਠੀਕ।
ਹਾਂਜੀ ਹਾਂ, ਤੇ ਪਿਆਉਣਾ ਪੈਪ ਪਿਆ ਪਿੱਛੇ ਆ ਪਾ ਦੇਣਾ ਉੱਪਰ।
ਹਾਂ, ਇਹਦੀ ਚੜਾਈ ਕਿੰਨੀ ਕਰੀ ਵੀ ਭਾਜੀ ਤੁਹਾਡੀ ਹੁਣ ਸ਼ੈੱਡ ਦੀ?
ਹੈਗੀ 38 ਕੁ ਫੁੱਟ, 38
ਇਹਦੀ 38 ਤੋਂ 40 ਦੇ ਨੇੜੇ ਤੇੜੇ ਹੈਗੀ। ਤੇ ਲੰਬਾਈ ਕਿੰਨੀ ਹੈ ਭਲਾ ਇਹਦੀ?
ਲੰਬਾਈ ਹੈਗੀ ਉਹ 200 200 ਪਲੱਸ।
ਹਾਂ,
ਬਾਕੀ ਉੱਧਰ ਦੇ ਫੀਡ ਫੂਡ ਕੱਢ ਕੇ ਫਿਰ 90 ਕੁ ਵੱਜ ਜਾਂਦੀ।
ਓਕੇ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਫਿਰ ਮੇਰਾ ਪਤਾ ਕਿਆ ਪ੍ਰੋਬਲਮ ਹੈ ਮੇਰੇ ਜਿੱਕਣਾ ਭਾਜੀ, ਹੁਣ ਤੁਹਾਡੀ ਇੱਧਰਲੇ ਪਾਸੇ ਜਗ੍ਹਾ ਕਿਹਦੀ ਹੈ, ਪਰਲੇ ਪਾਸੇ?
ਆਪਣੇ ਤਾਇਆ ਜੀ ਦੀ ਆ।
ਆਪਣੇ ਤਾਇਆ ਜੀ ਦੀ। ਤਾਂ ਹੁਣ ਤਾਇਆ ਨੇ ਤਾਂ ਕੁਛ ਕਹਿਣਾ ਨਹੀਂ ਹੈਗਾ।
ਹਾਂਜੀ ਹਾਂ,
ਜੇ ਕਹਿਣਾ ਸਾਡੇ ਕਿਸੇ ਬਗਾਨੇ ਦੇ ਹੈ, ਜੇ ਮੈਂ ਏਸੀ ਕਰਾਉਣਾ ਹੋਵਾਂ ਤਾਂ ਅਗਲੇ ਨੇ ਕਹਿਣਾ ਸਾਡੇ ਵੱਲ ਨੂੰ ਪੱਖੇ ਕਾਤੇ ਚਲਾਏ ਤੁਸੀਂ।
ਜਿੱਧਰ ਨੂੰ ਆਪਣਾ ਲਾਸਟ ਆ, ਉਧਰ ਕਿਹਦੀ ਜਗ੍ਹਾ ਹੋਰ ਦੀ ਹੈ?
ਕਿਸੇ ਹੋਰ ਦੀ ਜਗ੍ਹਾ ਹੈ।
ਜੀ ਰਸਤਾ ਨਹੀਂ ਆਉਂਦਾ ਗੱਬੇ?
ਨਾ,
ਨਹੀਂ, ਕਿੰਨੀ ਕੁ ਜਗ੍ਹਾ ਵਾ ਤੁਸੀਂ ਪਿੱਛੇ ਹਟਾਇਆ ਵਾ?
ਕੁਛ ਵੀ ਨਹੀਂ ਐਂਡ ਪਰੇ ਕਰਿਆ ਆਪਣਾ ਐਨ ਸਿਰਫ ਵੀ ਮੈਂ ਕਿਆ ਕਰਨਾ ਉੱਧਰਲੇ ਪਾਸੇ। ਜਦ ਬਾਅਦ ਵਿੱਚ ਆ ਕੇ ਆਈ ਬੀ ਵਾਲਿਆਂ ਨੇ ਸਲਾਹ ਦਿੱਤੀ।
ਫਿਰ ਐਂ ਕਰਿਓ, ਕਦੇ ਇਹਨੂੰ ਕਿਸੇ ਕਿਤੇ ਏਸੀ ਬਣਾਉਣਾ, ਇੱਕ ਖੰਨਾ ਹੀ ਬੰਦ ਕਰ ਦਿਓ ਪਿੱਛੇ ਵਾਲੇ।
ਹਾਂ ਵੀ ਹਾਂ ਹਾਂ, ਇਹ ਕਰਨਾ ਪੈਣਾ ਬਸ। ਹਾਂ, ਇਹੀ ਗੱਲ ਉਹਨਾਂ ਨੇ ਕਹੀ ਹੈ, ਉਹੀ ਗੱਲ ਕਹੀ ਉਹਨਾਂ ਨੇ।
ਉਹ ਆਪਣੀ ਚੀਜ਼ ਵਰਤਣ ਵਾਸਤੇ ਰੱਖ ਲਿਓ।
ਉਹ ਕਹਿੰਦੇ ਵੀ
ਛਿਲਕਾ ਛੁਲਕਾ ਲਿਆਉਣਾ ਸਟੋਰ, ਬਰਾਦਾ ਲਿਆਉਣਾ ਸਿਆਲ ਚ ਬਰਾਦਾ ਉਹ ਸਟੋਰ ਕਰ ਲਓ।
ਹਾਂ ਉਹਦੇ 'ਚ ਸਟੋਰ ਸਟਾਰ।
ਹਾਂ, ਉਹ ਇੰਨਾ ਇੰਨਾ ਖੰਨਾ ਉਹ ਤੇਰਾ
ਗੱਲ ਤੁਹਾਡੀ ਇਹ 16 ਨੇ।
ਹਾਂਜੀ।
ਇੱਕ ਖਾਨਾ 10 ਫੁੱਟ ਦਾ ਤੁਹਾਡਾ ਹੋਊਗੇ ਵੱਧ,
ਛੋਟਾ ਹੋ ਜਾਊ, ਪਰ ਉਹ ਆਪਾਂ ਉਹਦਾ
ਹਾਂ, 14-14 ਫੁੱਟ ਦੇ ਖਾਨੇ ਹੈਂ।
ਉਹ ਫੁੱਟ ਜ਼ਿਆਦਾ ਰੱਖ ਲਓ ਤੁਸੀਂ। ਮੈਂ ਵੀ 11.5 ਰੱਖਿਆ, ਬਾਹਰ ਜ਼ਿਆਦਾ ਹੀ ਇਹਦਾ ਆ ਪੈਰ ਨੂੰ ਝੁਕਦਾ ਉੱਤੇ।
ਅੱਛਾ, ਤੁਹਾਡਾ ਤਾਂ ਮੈਂ ਦੇਖ ਲਿਆ ਉੱਪਰ ਕਰਿਆ ਹੀ ਕੁਝ ਵੀ ਨਹੀਂ ਹੋਇਆ ਤੁਸੀਂ ਤਾਂ, ਮੈਂ ਤਾਂ ਬਹੁਤ ਹੈਵੀ ਪਾਤਾ ਜਗਾੜ ਸਾਲਾ।
ਮੈਂ ਤਾਂ ਡੇਢ ਡੇਢ ਦੀ ਪਾਈਪ ਵੀ ਖੁਦ ਆਪ ਕਰਿਆ ਫਰਮਾ ਇਸ ਸਾਰਾ
ਹਾਂ, ਮੈਂ ਸਮਝ ਗਿਆ, ਉਹੀ ਗੱਲ ਕਹਿੰਦਾ ਮੈਂ, ਤੁਸੀਂ ਤਾਂ ਬਹੁਤ ਘੱਟ ਚ।
ਸਾਰੇ ਲੋਹੇ ਪਰ ਦੇਖੋ ਆ ਵੀ ਲੋਹੇ ਪਰ ਕਰਿਆ ਵਾ, ਕੰਧ ਕਰੀ ਬਸ ਆ ਵੀ ਬਸ ਇੱਕ ਲੱਤ ਥੱਲੇ ਨਹੀਂ ਆਉਂਦਾ ਵੀ ਇਹਦਾ ਵੀ ਜਿਹੜੀ ਆ
ਹਾਂ, ਉਹ ਤਾਂ ਲੋਹੇ ਪਰ। ਹਾਂ, ਜਿਹੜਾ ਮੈਂ ਹੁਣ ਮੈਂ ਸੋਚਦਾ ਵੀ ਥੋੜ੍ਹਾ ਜਿਹਾ ਕੰਮ ਕਰਕੇ ਬਾਅਦ ਵਿੱਚ ਨਾ ਮੈਂ ਹੌਲੀ ਹੌਲੀ ਕਰਕੇ ਹੋਰ ਕਰ ਲੈਣਾ ਸ਼ੁਰੂ।
ਹਾਂਜੀ
ਜਾਣੀ ਤੁਹਾਡਾ ਮੈਂ ਦੇਖ ਲਿਆ ਬਹੁਤ ਉਹ ਹੈ ਇਹ, ਜਾਣੀ ਹੁਣ ਤੁਸੀਂ ਉੱਪਰ ਨਹੀਂ ਚੜ੍ਹ ਸਕਦੇ ਮੇਰੇ ਵਾਂਗੂ, ਫਿਰ ਜਿੱਕਣਾ ਗਿਰਨਾ ਹੋਵੇ ਨਾ।
ਹਾਂਜੀ ਹਾਂ। ਇਹ ਕਰਿਆ ਵਾ ਲੋਹੇ ਦੇ, ਕੱਲ੍ਹ ਨੂੰ ਨਹੀਂ ਕਿ ਆਪਾਂ ਕਦੇ ਕੁਝ ਵੀ ਕਰਨਾ ਲੋਹੇ ਦਾ ਵੱਧਦਾ ਹੀ ਰੇਟ।
ਹਾਂ, ਰੇਟ ਵੱਧਦਾ, ਇਹ ਗੱਲ ਹੈਗੀ ਹੈ ਇਹ।
ਬਸ ਮਿੰਟ ਦਾ ਬਾਅਦ ਕੰਧਾਂ ਨੂੰ ਵਰਤੇ ਵਾਰ ਵਾਰ ਬਸ ਆਹ ਚਾਰ ਚਾਰ ਉਹਦੇ ਲਾਏ ਮੈਂ, ਔਰ ਸੀਮਿੰਟ ਕਿਤੇ ਨਹੀਂ ਵਰਤਿਆ, ਸਾਰਾ ਲੋਹੇ ਦੇ ਉੱਪਰ ਸਟਰਕਚਰ ਆਪਣਾ।
ਹਾਂ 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 ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਚਲੋ ਜੇ ਕੋਈ ਹੋਰ ਇਨਕੁਆਰੀ ਹੋਈ ਭਾਜੀ ਤੁਹਾਡੇ ਨਾਲ ਫੇਰ ਸੰਪਰਕ ਕਰੂੰਗਾ ਮੈਂ।
ਨਾ ਨਾ ਕੋਈ ਨਾ ਜੀ,
ਅਤੇ ਤੁਸੀਂ ਮੈਨੂੰ ਇੱਕ ਤਾਂ ਤੁਸੀਂ ਮੈਨੂੰ ਕਹਿੰਦੇ ਆ ਐਡਵਾਈਜ਼ ਆਹ ਦੇਣੇ ਵਾਲਾ ਹੈ ਨਾ, ਵੀ ਜਿਹੜਾ ਵੀ ਹੱਥ ਗੱਲ ਚੜ੍ਹਨਾ ਹੈ ਨਾ, ਵੀ ਪਰਦੇ ਆਪਣੇ ਆਪ ਚੱਕ ਹੋਵੇ ਹੈ ਨਾ।
ਵਿੰਚਾਂ ਪਰਦੇ। ਹਾਂਜੀ ਬਸ
ਬਾਕੀ ਜਾਲੀ ਤਾਂ ਤੁਸੀਂ ਇੱਧਰ ਵੀ ਉਹੀ ਲਾਈ ਵੀ ਹੈ, ਧੂੜੀ ਵਾਲੀ ਉਹ ਜਾਲੀ ਲੱਗੀ ਵੀ ਹੈ, ਠੀਕ ਹੈ।
ਉਹ ਵੀ ਧੂਰੀ ਤੋਂ ਮੰਗਾਈ ਵੀ।
ਬਾਕੀ ਤੁਹਾਡੇ ਭਾਈ ਮੇਰੇ ਇੰਸੂਲੇਸ਼ਨ ਹੋਰ ਆ ਕੋਈ ਤੁਹਾਡੀ ਹੋਰ? ਇਹ 4 ਫੁੱਟ ਚੌੜੀ ਹੈ ਭਲਾ ਇਹ?
ਨਹੀਂ, ਚਾਰ ਤੇ ਘੱਟ ਹੋਊਗੀ, 3 ਕੁ ਫੁੱਟ ਹੋਊਗੀ
ਨਹੀਂ, ਅੱਛਾ 3 ਫੁੱਟ ਵਾਲੀ ਹੈ ਨਾ, ਮੈਂ ਤਾਂ 6 ਫੁੱਟ ਵਾਲਾ ਜੁਗਾੜ ਚੱਕ।
ਇਹ
ਇਹ ਵਧੀਆ ਬਹੁਤ, ਮਤਲਬ ਕਿ ਉਹ ਕਰਦਾ ਹੈ ਨਾ ਸਰਦੀ ਯਾਰ ਉਹਨੂੰ ਹੈ ਨਾ, ਫਰਕ ਤਾਂ ਪਾਉਂਦਾ ਬਹੁਤ ਹੈ ਨਾ।
ਸਰਦੀਆਂ ਨੂੰ ਹੁੰਦਾ ਜੀ।
ਗੁੱਜਰਾਂ ਨੇ ਆਪਣੇ ਚਾਦਰਾਂ ਜਿਹੀਆਂ ਪਾਈਆਂ, ਉਹਨਾਂ ਨੇ ਵੀ ਹੁਣ ਇਹ ਥੱਲੇ ਪਾਈ ਆਈ ਆ।
ਹਾਂਜੀ ਹਾਂ,
ਅੱਛਾ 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 ਅੱਛਾ, ਇਹ ਹੋਰ ਤਰ੍ਹਾਂ ਦਾ, ਉਹਨਾਂ ਦੀ ਹੋਰ ਤਰ੍ਹਾਂ ਦੀ ਹੈ।
ਤਪ ਨਹੀਂ ਸਮਝ ਨਹੀਂ, ਤਪਦਾ ਨਹੀਂ, ਤਪਣ ਨਹੀਂ ਦਿੰਦਾ ਇਹ ਥਰਮਲ
ਆਪਦਾ ਇਹਨਾਂ ਠੰਡਾ ਨਹੀਂ ਚੱਲੀ ਜ਼ਿਆਦਾ।
ਹੂੰ, ਨਾ ਠੰਡਾ ਹੋਣਾ ਨਹੀਂ।
ਅੰਦਰ ਠੰਡਾ ਠੰਡਾ
ਹਾਂ, ਹੁਣ ਤਾਂ ਫਿਰ ਮੈਨੂੰ ਆਇਆ ਵੀ ਜਿਹੜੇ ਮੇਰੇ ਉਹ ਬ੍ਰਦਰ ਹੈ ਨਾ ਇੱਕ ਆਪਣਾ ਮੇਰੇ ਕੋਲ ਆਉਂਦੇ ਹੁੰਦੇ ਇੱਕ ਇੱਧਰ ਤੇ ਮੰਗਰੋੜ ਤੋਂ ਮੋਹਨ ਸਿੰਘ ਜੀ।
ਉਹ ਦੇਖਿਆ ਮੈਂ ਰਾਜ ਮਾਸਟਰ ਵਾਲੀ ਵੀਡੀਓ ਜਦੋਂ ਦੇਖਿਆ ਕਹਿੰਦੇ ਜੀ।
ਹਾਂ ਹਾਂ, ਉਹ ਕਹਿੰਦੇ ਵੀ ਮੇਰੇ ਕਣੀ ਇੱਧਰ ਨੜਾ ਬਹੁਤ ਖੜਾ ਏ, ਵੀ ਅਸੀਂ ਤਾਂ ਭਾਈ ਭਈਆਂ ਤੇ ਵਢਵਾ ਵਢਵਾ ਕੇ ਬਾਹਰ ਗੇਰਦੇ, ਵੀ ਭਈਆਂ ਨੂੰ ਲੱਦ ਲਿਆ ਇੱਕ ਦਿਨ ਟਰਾਲਾ ਭਰ ਲੈ ਜਾ ਕਹਿੰਦੇ ਆ ਕੇ।
ਅੱਛਾ ਜੀ, ਹੁਣ ਉਹ ਵੀ ਠੀਕ ਹੈ ਜੀ।
ਉਹ ਨਹੀਂ ਲੋਟ।
ਉੱਪਰ ਦੂਜੀ ਤਾਰ ਪਾ ਦਿਓ ਉਹਦੇ ਉੱਪਰ ਵਾਲੀ ਬੰਦ।
ਹਾਂ, ਕੁੱਪ ਵਾਲੀ ਤਾਰ ਪਾ ਦਾਂਗੇ ਉਹਦੇ ਉੱਪਰ ਹਨਾ, ਉਹ ਲੋਟ ਆ। ਮੈਂ ਕਹਿੰਦਾ ਵੀ ਉਹ ਦੇਖਦਾ ਹੁਣ ਮੇਰੇ ਭਈਆਂ ਨੇ ਵਿਹਲੇ ਵੀ ਹੋ ਜਾਣਾ, ਉਹਨੂੰ ਕਿਸੇ ਦਿਨ ਲਾ ਲੈਣਾ ਮੂਡ ਜਾਂ ਦੇਖ ਕੇ ਆਉਂਗਾ ਪਹਿਲਾਂ ਜਾ ਕੇ ਵੀ ਕਿੱਥੇ ਜੇ ਖੜਾ ਉਹਦਾ, ਵਢਵਾ ਕੇ ਟਰਾਲਾ ਜਾਂ ਵਾ ਫਿਰ ਚੱਕ ਦਿੰਦੇ ਫੱਟੇ ਹਨਾ। ਤੇ ਜਿਹੜਾ ਤੁਸੀਂ ਕਹਿੰਦੇ ਵੀ ਸਰਕੰਡੇ ਵਾਲਾ ਕੋਈ ਬੰਦਾ ਕਿਆ ਰੇਟ ਰੂਟ ਆ, ਉਹਦਾ ਵੀ ਮੈਨੂੰ ਜ਼ਰੂਰ ਸੀ।
ਉਹ 3.5 ਰੁਪਏ ਸਕੁਅਰ ਫੁੱਟ ਲੈਂਦੇ
3.5 ਰੁਪਈਏ ਸਕੁਅਰ ਫੁੱਟ, ਕਿੰਨਾ ਮੋਟਾ?
ਹਾਂ, ਬੰਨ ਕੇ ਜਾਣਾ ਪ੍ਰੋਪਰ,
ਅੱਛਾ, ਮੋਟਾ ਕਿੰਨਾ ਕੁ?
ਤਕਰੀਬਨ ਇੰਨਾ ਕੁ ਤਾਂ ਮੋਟਾ ਹੁੰਦਾ।
ਇੰਨਾ ਮੋਟਾ ਪਾਉਂਗੇ ਫਿਰ ਦੇਖ ਲਿਓ ਮਾੜਾ ਜਿਹਾ ਕੁ।
ਹਾਂ ਦੇਖ, ਪਹਿਲਾਂ ਪਾ ਕੇ ਮੈਂ ਦੂਜੀ ਸਾਈਡ ਤੇ ਉਹ ਆਇਆ ਵਾ ਪਹਿਲਾਂ।
ਅੱਛਾ,
ਹਾਂਜੀ, ਇਹ
ਕਿਤੇ
ਕਿੰਨਾ ਟਾਈਮ ਕੱਢ, ਕਿੰਨਾ ਕਿੰਨਾ ਕੁ ਟਾਈਮ ਕੱਢ ਦਿੰਦੇ ਫਿਰ ਉਹ?
ਹਰਿਆਣੇ ਤੋਂ ਕੰਡਕਟਰ ਕੱਢ ਜਾਣਾ 3 ਕੁ ਸਾਲ।
ਉਹ ਵੈਰੀ ਗੁੱਡ ਯਾਰ, ਫਿਰ ਤਾਂ ਕੋਈ ਚੱਕਰ ਹੀ ਨਹੀਂ ਹੈਗਾ।
ਠੀਕ ਹੈ।
ਫਿਰ ਤਾਂ ਭਾਵੇਂ ਆਹ ਮੈਂ ਆਈਸੋਲੇਸ਼ਨ ਨਾ ਹੀ ਪਾਉਂਦਾ ਥੱਲੇ ਤਾਂ ਵੀ ਕੋਈ ਚੱਕਰ ਨਹੀਂ ਤਾਂ।
ਚਲੋ ਇਹ ਵੀ ਜ਼ਰੂਰੀ, ਉਹ ਵੀ ਜ਼ਰੂਰੀ ਆ।
ਨਹੀਂ, ਇਹ ਵੀ ਜ਼ਰੂਰੀ ਹੈ ਆਪਣੀ ਜਗ੍ਹਾ।
ਕਈ ਵਾਰ ਉੱਡ ਜਾਂਦਾ, ਕਈ ਵਾਰ ਨਹੀਂ
ਹਰ ਇੱਕ ਚੀਜ਼ ਬੜੀ ਜ਼ਰੂਰੀ ਹੈ।
ਕਈ ਵਾਰੀ
ਟਾਈਮ ਲੱਗਦਾ ਫਿਰ।
ਅੱਛਾ, ਫਿਰ ਜਾਣੀ ਹੁਣ ਤੁਸੀਂ ਇੱਥੇ ਨਾਈਟ ਤੁਹਾਡੀ ਸ਼ਿਫਟ ਇੱਥੇ ਹੁੰਦੀ ਨਾਈਟ ਨੂੰ ਹੈ?
ਉੱਪਰ ਚਾਦਰ
ਹਾਂਜੀ, ਇੱਥੇ ਹੁੰਦੀ ਆਪਣੀ।
ਕਿਆ ਬਾਤ ਹੈ।
ਚੜ ਜਾਂਦੀ ਹੈ, ਕੁਛ ਹੁੰਦਾ, ਫਿਰ ਮੀਂਹ ਦਾ ਪਾਣੀ ਜਾਂ ਕੁਛ ਥੱਲੇ ਆਊਗਾ।
ਹੂੰ ਹੂੰ
ਨਹੀਂ ਸ਼ਾਇਦ ਹਾਲ ਤੱਕ ਤਾਂ ਕੋਈ ਤੜੀ ਨਹੀਂ ਭਾਜੀ।
ਨਹੀਂ ਸਮਝੇ ਨਹੀਂ।
ਚਲੋ ਜੀ, ਠੀਕ ਹੈ ਜੀ।
ਕਈ ਵਾਰੀ ਗਏ ਕੋਈ ਉੱਪਰ ਸੀਮਿੰਟਡ
ਹੁਣ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਜੀ ਤੁਹਾਨੂੰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਵਧੀਆ ਭਾਜੀ ਦਾ ਲੱਗਿਆ ਆਪਾਂ ਨੇ। ਡਾਇਰੈਕਟ ਵਾਟਰ ਹੈ, ਡਾਇਰੈਕਟ ਆਪਣੇ ਆਪ ਇਹਦੇ ਵਿੱਚ ਫੀਡ ਵਗੈਰਾ ਆਉਂਦੀ ਹੈ ਅਤੇ ਬਹੁਤ ਘੱਟ ਮਤਲਬ ਇਹਨਾਂ ਦੀ ਲੇਬਰ ਪੈ ਰਹੀ ਇੱਥੇ। ਸੋ ਮੈਂ ਵੀ ਪਲਾਨ ਕਰੂੰਗਾ ਜੀ, ਸ਼ਾਇਦ ਅਗਲੇ 'ਚ ਕਰਾਂ, ਇਹ ਦੇਖਦੇ ਕਿਆ ਬਣਦਾ। ਧੰਨਵਾਦ ਹੈ ਤੁਹਾਡਾ ਸਾਰਿਆਂ ਦੇ ਵੀਡੀਓ ਦੇਖਣ ਦੇ ਲਈ।